ਤੇ ਇੱਥੇ ਸਾਡੇ ਭੈਣ ਜੀ ਹੁਣੀ ਆ ਤੇ ਇੱਥੇ ਬੜਾ ਕੁਝ ਬਣਾਉਂਦੇ ਨੇ। ਇੱਥੇ ਮਤਲਬ ਕੁੱਜੇ ਦੇ ਵਿੱਚ ਇੱਥੇ ਬਣਦਾ ਮੀਟ ਤੇ ਮਤਲਬ ਮਟਨ ਹੋ ਗਿਆ, ਹੋਰ ਚੀਜ਼ਾਂ ਹੋ ਗਈਆਂ, ਤਾਂ ਦੇਖੋ ਕੁੱਜੇ ਪਏ ਨੇ ਤੇ ਆਸ ਕੁੱਜਿਆਂ ਦੇ ਵਿੱਚ ਸਾਰਾ ਕੁਝ ਬਣਦਾ। ਤੇ ਇੱਧਰ ਅੰਦਰ ਚੱਲਦੇ ਆਂ, ਆਹ ਭੈਣ ਜੀ ਹੁਣਾਂ ਦੀ ਸ਼ਾਪ ਹੈ ਤੇ ਭੈਣ ਜੀ ਹੁਣਾਂ ਨਾਲ ਕਰਦੇ ਹਾਂ ਗੱਲਬਾਤ ਜਾ ਕੇ। ਇਹਨਾਂ ਨੇ ਇੱਕ ਟਾਈਮ ਦੇ ਵਿੱਚ ਮੱਕੀ ਦੀ ਰੋਟੀ ਸ਼ੁਰੂ ਜਦੋਂ ਕੀਤੀ ਲੁਧਿਆਣੇ ਦੇ ਵਿੱਚ ਨਾ, ਇੰਨਾ ਕੁ ਜ਼ਬਰਦਸਤ ਕੰਮ ਕੀਤਾ ਇਹਨਾਂ ਨੇ, ਹਰੇਕ ਵਲੌਗਰ, ਹਰੇਕ ਫੂਡ ਵਲੌਗਰ ਨੇ ਇਹਨਾਂ ਨੂੰ ਸ਼ੂਟ ਕੀਤਾ, ਇੱਥੋਂ ਤੱਕ ਮੱਕੜ ਤੱਕ ਨੇ ਵੀ ਸ਼ੂਟ ਕਰਕੇ ਗਏ ਨਾ।
ਹਾਂਜੀ ਹਾਂਜੀ ਹਾਂਜੀ, ਸਾਰੇ ਮੀਡੀਆ ਚੈਨਲ ਵਾਲੇ ਵੀ ਆਏ ਸੀ, ਬਲੌਗਰ ਵੀ ਆਏ ਸੀ ਸਾਰੇ। ਹਾਂਜੀ।
ਬਿਲਕੁਲ, ਤੇ ਹੁਣ ਲੋੜ ਆ ਅਸਲੀ ਭੈਣ ਨੂੰ, ਅੱਜ ਭੈਣ ਦੇ ਨਾਲ ਖੜਨ ਦੀ ਲੋੜ ਆ।
ਤੇ ਜਿਨ੍ਹਾਂ ਪ੍ਰਵਾਸੀਆਂ ਦੀ ਸਿਫਾਰਿਸ਼ ਹੈ ਜੀ ਵੱਡੇ ਮਤਲਬ ਲੋਕਾਂ ਨਾਲ, ਉਹ ਅੱਜ ਵੀ ਉੱਥੇ ਹੀ ਬੈਠੇ ਨੇ। ਸਾਨੂੰ ਕਿਸੇ ਨੇ ਸਪੋਰਟ ਨਹੀਂ ਕੀਤਾ। ਸਾਰਿਆਂ ਨੂੰ ਪੁੱਛਿਆ ਬਹੁਤ, ਅਸੀਂ ਗਏ ਵੀ ਆ ਕਾਫੀ ਜਾਣਾ ਕੋਲ, ਪਰ ਸਾਨੂੰ ਕਿਸੇ ਨੇ ਨਹੀਂ ਸਮਝਿਆ। ਹੁਣ ਸਾਡੇ ਪਿੰਡ ਦੀ ਸਾਡੀ ਜ਼ਮੀਨ ਸਰਕਾਰ ਨੇ ਰੋਕ ਕੇ ਸਾਨੂੰ ਕੋਈ ਰੁਜ਼ਗਾਰ ਨਹੀਂ ਹੈਗਾ ਕਿ ਸਾਡੇ ਕੋਲ ਹੱਕ ਨਹੀਂ ਸੀਗਾ ਸਾਨੂੰ ਉੱਥੇ ਬੈਠ ਕੇ ਅਸੀਂ ਕਮਾਈ ਕਰ ਸਕੀਏ।
ਹੂੰ
ਫਿਰ ਸਾਡੇ ਅਸੀਂ ਕਹਿੰਦੇ ਵੀ ਬੱਚੇ ਬਾਹਰ ਜਾਂਦੇ ਆ ਵੀ ਆਪਾਂ ਪੰਜਾਬੀ ਕੰਮ ਨਹੀਂ ਕਰਦੇ। ਪੰਜਾਬੀ ਕੰਮ ਕਰਨਾ ਚਾਹੁੰਦੇ ਆ, ਪਰ ਸਪੋਰਟ ਨਹੀਂ ਕਰਦੇ ਸਰਕਾਰਾਂ, ਸਾਨੂੰ ਸਪੋਰਟ ਨਹੀਂ ਕਰਦੀਆਂ।
ਸਪੋਰਟ ਨਹੀਂ ਕਰ। ਬਿਲਕੁਲ, ਇੱਥੇ ਇੱਥੇ ਜ਼ਰੂਰ ਸਾਨੂੰ ਇਹ ਚੀਜ਼ ਅ, ਦੇਖਣੀ ਪੈ ਰਹੀ ਆ ਵੀ ਸਾਨੂੰ ਪੰਜਾਬੀਆਂ ਨੂੰ ਸਪੋਰਟ ਕਰਨ ਵਾਸਤੇ ਇਸ ਟਾਈਮ ਕੋਈ ਵੀ ਨਹੀਂ ਤੇ ਪ੍ਰਵਾਸੀਆਂ ਦੇ ਨਾਲ ਸਾਰੇ ਖੜ ਰਹੇ ਨੇ, ਹਨਾ?
ਹਾਂਜੀ, ਪ੍ਰਵਾਸੀਆਂ ਨਾਲ ਤਾਂ ਕਹਿੰਦੇ ਵੀ ਸਾਡੀ ਸਿਫਾਰਿਸ਼, ਅਗਲਾ ਸਪਾ ਪ੍ਰਵਾਸੀ ਤਾਂ ਉਹ ਸਾਹਮਣੇ ਰੋਡ 'ਤੇ ਅੱਜ ਵੀ ਬੈਠੇ ਨੇ।
ਕਿਆ ਬਾਤ ਹੈ, ਪੰਜਾਬੀ ਦੀ ਸਿਫਾਰਸ਼ ਹੈ ਨਹੀਂ ਤੇ ਉਹ ਪ੍ਰਵਾਸੀਆਂ ਦੀ ਸਿਫਾਰਸ਼ ਹੋ ਗਈ ਹੈ।
ਹਾਂਜੀ, ਉਹਨਾਂ ਹੀ ਲੱਗਦੀਆਂ ਨੇ ਕਿਉਂਕਿ ਉਹਨਾਂ ਦੇ ਘਰਾਂ 'ਚ, ਮੌਲਾਂ 'ਚ, ਫੈਕਟਰੀਆਂ 'ਚ ਸਾਰੇ ਪ੍ਰਵਾਸੀ ਉਹ ਕੰਮ ਕਰਦੇ ਆ ਨਾ।
ਵਾਹ ਜੀ ਵਾਹ,
ਇਹਦੇ ਵਿੱਚ ਹੋਰ ਕੁਛ ਵੀ ਕੋਈ ਕਰੀਮ ਜਾਂ ਕੋਈ ਕੁਛ ਮੱਖਣ, ਕੋਈ ਘੀ, ਹੋਰ ਕੁਛ ਨਹੀਂ ਐਡ ਹੁੰਦਾ ਜੀ।
ਕੁਛ ਨਹੀਂ ਹੁੰਦਾ।
ਹਾਂਜੀ।
ਅੱਛਾ ਭੈਣ ਜੀ, ਕਿੰਨਾ ਟਾਈਮ ਲੱਗ ਜਾਂਦਾ ਇੱਕ ਜਿਹੜਾ ਤੁਹਾਡਾ ਕੁੱਜੇ ਨੂੰ ਤਿਆਰ ਕਰਨ ਵਾਸਤੇ, ਚਿਕਨ ਤਿਆਰ ਕਰਨ
ਇਹ ਜਿਹੜਾ ਚਿਕਨ ਵਾਲਾ ਕੁੱਜਾ ਜੀ, ਇਹ ਤਾਂ ਪੰਤਾਲੀ ਮਿੰਟ 'ਚ ਤਿਆਰ ਹੋ ਜਾਂਦਾ ਤੇ ਇਹਨੂੰ ਘੰਟਾ ਸਵਾ ਘੰਟਾ ਲੱਗਦਾ ਮਟਨ ਨੂੰ।
ਤੇ ਆਪਣੀ ਸਭ ਤੋਂ ਪਹਿਲੀ ਜਿਹੜੀ ਬਾਈਟ ਹੁੰਦੀ ਉਹ ਹੁੰਦੀ ਵੱਡੀ, ਇਸ ਕਰਕੇ ਅੱਧਾ ਸਵਾਦ ਤਾਂ ਸਾਨੂੰ ਬਾਈਟ ਦੇ ਵਿੱਚ ਆ ਜਾਂਦਾ। ਇੱਦਾਂ ਦਾ ਚਿਕਨ ਮਟਨ ਖਾਣ ਵਾਸਤੇ ਨਾ ਤੁਸੀਂ ਦੋ ਘੰਟੇ ਤਿੰਨ ਘੰਟੇ ਵੀ ਵੇਟ ਕਰਨੀ ਹੋਵੇ ਤਾਂ ਮੈਂ ਕਰ ਸਕਦਾ ਭਾਜੀ, ਬਾਕੀ ਮੈਂ ਕਿਸੇ ਦਾ ਮੈਨੂੰ ਪਤਾ ਨਹੀਂ, ਪਰ ਮੈਂ ਕਰ ਸਕਦਾ ਵੇਟ। ਤੇ ਤੁਸੀਂ ਜੇ ਆਰਡਰ ਕਰਨਾ ਪਹਿਲਾਂ ਤੁਸੀਂ ਫੋਨ ਕਰਕੇ ਆਰਡਰ ਕਰ ਸਕਦੇ ਹੋ, ਡਿਸਕ੍ਰਿਪਸ਼ਨ 'ਚ ਅਸੀਂ ਨੰਬਰ ਦੇ ਦਿੰਦੇ ਹਾਂ, ਸਿੱਧੇ ਡਾਇਰੈਕਟ ਕਾਲ ਕਰੋ। ਤੁਹਾਡੇ ਆਉਣ ਤੋਂ ਪਹਿਲਾਂ ਪਹਿਲਾਂ ਤੁਹਾਡਾ ਜਿਹੜਾ ਹੈਗਾ ਆ ਮਟਨ ਜਾਂ ਚਿਕਨ ਰੈਡੀ ਹੋ ਕੇ ਤੁਹਾਡੇ ਲਈ ਰੈਡੀ ਰਹੂਗਾ, ਤੁਸੀਂ ਆਓ ਤੇ ਆਪਣਾ ਇੰਜੋਏ ਕਰੋ। ਤੇ ਹਾਂਜੀ ਦੋਸਤੋ, ਕੀ ਹਾਲ ਚਾਲ ਆ? ਤੇ ਅੱਜ ਖੜੇ ਆ ਲੁਧਿਆਣਾ ਸ਼ਹਿਰ ਦੇ ਵਿੱਚ, ਤੇ ਲੁਧਿਆਣਾ ਸ਼ਹਿਰ 'ਚ ਖੜੇ ਕਿੱਥੇ ਆ? ਇਹ ਖੜੇ ਆ ਆਪਾਂ ਦਾ ਸਪੂਨ। ਤੇ ਇੱਥੇ ਸਾਡੇ ਭੈਣ ਜੀ ਹੁਣੀ ਆ ਤੇ ਇੱਥੇ ਬੜਾ ਕੁਝ ਬਣਾਉਂਦੇ ਨੇ। ਇੱਥੇ ਮਤਲਬ ਕੁੱਜੇ ਦੇ ਵਿੱਚ ਇੱਥੇ ਬਣਦਾ ਮੀਟ ਤੇ ਮਤਲਬ ਮਟਨ ਹੋ ਗਿਆ, ਹੋਰ ਚੀਜ਼ਾਂ ਹੋ ਗਈਆਂ, ਤਾਂ ਦੇਖੋ ਕੁੱਜੇ ਪਏ ਨੇ ਤੇ ਆਸ ਕੁੱਜਿਆਂ ਦੇ ਵਿੱਚ ਸਾਰਾ ਕੁਝ ਬਣਦਾ। ਤੇ ਇੱਧਰ ਅੰਦਰ ਚੱਲਦੇ ਆਂ, ਆਹ ਭੈਣ ਜੀ ਹੁਣਾਂ ਦੀ ਸ਼ਾਪ ਹੈ ਤੇ ਭੈਣ ਜੀ ਹੁਣਾਂ ਨਾਲ ਕਰਦੇ ਹਾਂ ਗੱਲਬਾਤ ਜਾ ਕੇ ਤੇ ਭੈਣ ਜੀ ਹੁਣੀ ਕੀ ਕੀ ਤਿਆਰ ਕਰ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਅ, ਭੈਣ ਜੀ ਪਹਿਲਾਂ ਤਾਂ ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਸੰਦੀਪ ਕੌਰ ਹੈ ਜੀ।
ਸੰਦੀਪ ਕੌਰ।
ਹਾਂਜੀ।
ਸੰਦੀਪ ਭੈਣ ਜੀ, ਅ, ਕਿੰਨੀ ਦੇਰ ਤੋਂ ਤੁਸੀਂ ਜਿਹੜਾ ਫੂਡ ਲਾਈਨ ਦੇ ਵਿੱਚ ਜੁੜੇ ਹੈਗੇ ਹੋ?
ਫੂਡ ਲਾਈਨ 'ਚ ਤਾਂ ਆਪਾਂ ਹੀ ਪਿਛਲੇ ਅਕਤੂਬਰ ਤੋਂ ਸ਼ੁਰੂ ਕੀਤਾ ਸੀਗਾ ਜੀ।
ਅਕਤੂਬਰ ਤੋਂ।
ਹਾਂਜੀ, ਸਾਗ ਮੱਕੀ ਦੀ ਰੋਟੀ ਉਦੋਂ ਮੈਂ ਕੀਤਾ ਸੀ ਸਟਾਰਟ।
ਆ ਤੁਹਾਡੀ ਕਹਿੰਦੇ ਮੱਕੀ ਰੋਟੀ ਬੜੀ ਫੇਮਸ ਸੀ।
ਹਾਂਜੀ ਹਾਂਜੀ, ਪਰਮਾਤਮਾ ਦੀ ਕਿਰਪਾ ਜੀ ਤੇ ਸਾਰਿਆਂ ਨੂੰ ਬਹੁਤ ਪਸੰਦ ਸੀਗੀ, ਸ਼ੁਕਰ ਹੈ ਵਾਹਿਗੁਰੂ ਜੀ ਦਾ।
ਕਿਆ ਬਾਤ ਹੈ, ਵਾਹ ਜੀ ਵਾਹ।
ਹਾਂਜੀ, ਤੇ ਹੁਣ ਨਵਾਂ।
ਤੇ ਹੁਣ ਤੁਸੀਂ ਦੁਕਾਨ ਤੋਂ ਸ਼ਿਫਟ, ਉੱਥੋਂ ਸ਼ਿਫਟ ਹੋ ਕੇ ਦੁਕਾਨ 'ਚ ਆ ਗਏ ਹੈ ਨਾ?
ਹਾਂਜੀ, ਉਹ ਕਾਰਪੋਰੇਸ਼ਨ ਵਾਲੇ ਫਿਰ ਸਾਰੇ ਚੁਕਵਾ ਦਿੱਤੇ ਸਾਰਿਆਂ ਨੇ, ਸਾਡਾ ਵੀ ਫਿਰ ਨਾਲ ਖਤਮ ਹੋ ਗਿਆ ਕੰਮ।
ਓਕੇ, ਉੱਥੇ ਕੀ ਕੀ ਮੈਨੂ 'ਚ ਕੀ ਕੀ ਹੁੰਦਾ ਸੀ?
ਉੱਥੇ ਹੁੰਦਾ ਸੀਗਾ ਜੀ ਸਾਗ ਮੱਕੀ ਦੀ ਰੋਟੀ ਸਪੈਸ਼ਲ ਸੀਗਾ ਆਪਣਾ, ਤੇ ਉਹਦੇ ਵਿੱਚ ਆਪਾਂ ਦਾਲ ਮੱਖਣੀ ਦਿੰਦੇ ਹੁੰਦੀ ਸੀ ਤੇ ਸ- ਅਹ ਇੱਕ ਵੈਜ ਹੁੰਦੀ ਸੀ, ਸਬ ਸਬਜ਼ੀ ਕੋਈ ਵੀ ਹੁੰਦੀ ਸੀ ਇੱਕ ਰੋਜ਼ ਅਲੱਗ-ਅਲੱਗ ਤਰ੍ਹਾਂ ਜਿਹੜਾ ਅਲੱਗ-ਅਲੱਗ ਸਬਜ਼ੀ ਹੁੰਦੀ ਸੀਗੀ।
ਅੱਛਾ ਜੀ। ਅੱਛਾ। ਅੱਛਾ।
ਦਾ ਆਦੂ ਆਲੂ ਗੋਭੀ ਹੋ ਗਏ, ਗਾਜਰਾਂ ਮਟਰ ਹੋ ਗਏ, ਕਦੀ ਆਲੂ ਪਕੌੜੇ ਹੋ ਗਏ, ਇਸ ਤਰ੍ਹਾਂ ਜਿਸ ਤਰ੍ਹਾਂ ਕਸਟਮਰ ਡਿਮਾਂਡ ਕਰਦੇ ਸੀ।
ਓਕੇ।
ਸ਼ਲਗਮ ਦੀ ਸਬਜ਼ੀ ਬਹੁਤ ਪਸੰਦ ਕਰਦੇ ਸੀ ਸਾਰੇ ਉੱਥੇ।
ਅੱਛਾ ਜੀ, ਮਤਲਬ ਸਾਰਾ ਤੁਸੀਂ ਉੱਥੇ ਦੇਸੀ ਫੂਡ ਹੀ ਬਣਾਉਂਦੇ ਸੀਗੇ।
ਹਾਂਜੀ।
ਤੇ ਹੁਣ ਤੁਸੀਂ ਆ ਗਏ ਦੁਕਾਨ ਦੇ ਵਿੱਚ, ਤੇ ਦੁਕਾਨ ਦੇ ਵਿੱਚ ਕੀ ਕੀ ਬਣਾਉਂਦੇ ਹੋ?
ਹਾਂਜੀ ਹਾਂਜੀ। ਹਾਂਜੀ। ਦੁਕਾਨ ਵਿੱਚ ਹੁਣ ਵੈਜ ਤੇ ਨੋਨ ਵੈਜ ਹੈ ਜੀ ਆਪਣੇ ਕੋਲ। ਨੋਨ ਵੈਜ ਦੇ ਵਿੱਚ ਆਪਾਂ ਹਾਂਡੀ ਚਿਕਨ ਤੇ handi mutton ਲਗਾ ਲਿਆ ਸਪੈਸ਼ਲ।
ਤੁਹਾਡੇ ਕੋਲ? ਅੱਛਾ ਜੀ, ਹਾਂਡੀ ਚਿਕਨ ਤੇ handi mutton ਤੁਹਾਡਾ ਸਪੈਸ਼ਲ ਆ।
ਹਾਂਜੀ ਹਾਂਜੀ।
ਤੇ ਵੈਜ ਵਿੱਚ?
ਵੈਜ ਵਿੱਚ ਹੈਗਾ ਜੀ ਆਪਣੇ ਕੋਲ ਪਨੀਰ, ਪਨੀਰ ਦੀਆਂ ਆਈਟਮਾਂ ਹੈਗੀਆਂ ਨੇ ਤੇ ਦਾਲ ਮੱਖਣੀ ਵਗੈਰਾ।
ਜੀ। ਭਾਜੀ, ਜਿਹੜੀ ਉਹ ਕੜੀ ਵਾਲਾ ਮਾਹੌਲ ਸੀ ਉਹ ਖਤਮ ਹੋ ਗਿਆ ਹੁਣ?
ਹਾਂਜੀ, ਕੜੀ ਵਾਲਾ ਖੌਫ ਖਤਮ ਹੋ ਗਿਆ ਇੱਧਰ ਹਜੇ। ਮੈਂ ਕੋਸ਼ਿਸ਼ ਕਰਾਂਗੇ ਜੇ ਆਪਾਂ ਨੂੰ ਸਾਰਿਆਂ ਨੇ ਸਪੋਰਟ ਕੀਤੀ, ਜੇ ਸਾਰਿਆਂ ਨੇ ਮਤਲਬ।
ਨਹੀਂ, ਜ਼ਰੂਰ ਸਪੋਰਟ ਕਰਨਗੇ, ਬਟ ਤੁਸੀਂ ਉਹ ਕ- ਕੜੀ ਚੌਲ ਹੋ ਗਿਆ, ਉਹ ਚੀਜ਼ਾਂ ਦੇ ਨਾਲ ਸ਼ੁਰੂ ਰੱਖੋ।
ਹਾਂਜੀ। ਹਾਂਜੀ, ਕੜੀ ਤੇ ਪਰੌਂਠਾ ਜਿਵੇਂ ਬਣਾਉਂਦੀ ਸੀ ਮੈਂ, ਦੇਸੀ ਘਿਓ ਦੇ ਪਰੌਂਠੇ ਬਣਾਉਂਦੀ ਸੀਗੀ ਜੀ।
ਅੱਛਾ ਜੀ।
ਹਾਂਜੀ, ਲ ਲੱਛਾ ਪਰੌਂਠਾ ਵੀ ਬਣਾਉਂਦੇ ਸੀਗੇ ਤੇ ਆਲੂ ਦੇ ਪਰੌਂਠੇ ਬਣਾਉਂਦੇ ਸੀਗੇ, ਮਿਕਸ ਪਰੌਂਠੇ ਇਸ ਤਰ੍ਹਾਂ ਬਣਾਉਂਦੇ ਸੀ ਆਪਾਂ।
ਵਾਹ ਜੀ ਵਾਹ। ਹੂੰ।
ਉਹ ਵੀ ਸ਼ੁਰੂ ਕਰਾਂਗੇ ਜੀ, ਜਿੱਦਾਂ ਆਪਾਂ ਨੂੰ ਸਾਰੇ ਭੈਣ ਭਾਈ ਸਪੋਰਟ ਕਰਨਗੇ।
ਕਿਆ ਬਾਤ ਹੈ। ਨਹੀਂ, ਬਿਲਕੁਲ ਸਪੋਰਟ ਕਰਨਗੇ ਭੈਣ ਜੀ। ਤੇ ਅੱਜ ਕੀ ਸਾਨੂੰ ਕੀ ਖਵਾ ਰਹੇ ਹੋ ਫਿਰ?
ਅੱਜ ਹਾਂਡੀ ਚਿਕਨ ਤੇ handi mutton ਅੱਜ ਆਪਾਂ ਬਣਾ ਰਹੇ ਹਾਂ ਜੀ।
ਓਕੇ ਜੀ, ਤੇ ਹੁਣ ਪਹਿਲਾਂ ਸਾ ਪਹਿਲਾਂ ਕੀ ਬਣਾ ਰਹੇ ਆ?
ਪਹਿਲਾਂ ਹਾਂਡੀ ਚਿਕਨ ਹੁਣ ਬਣਾ ਰਹੇ ਹਾਂ ਜੀ।
ਰੈਡੀ ਪਿਆ ਨਾ? ਚਲੋ ਜੀ, ਫਿਰ ਕਰੀਏ ਆਪਾਂ ਪ੍ਰੈਪਰੇਸ਼ਨ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਚਲੋ ਜੀ।
ਇਹ ਮੈਂ ਕੀਤਾ ਸੀਗਾ ਇਹ ਮੈਰੀਨੇਸ਼ਨ ਚਿਕਨ ਹਾਂਡੀ 'ਚ।
ਜੀ।
ਇਹ ਚਿਕਨ ਲੈ ਕੇ ਆਇਆ ਜੀ, ਪਰ ਇਹਦੇ ਵਿੱਚ ਮਸਾਲੇ ਪਾਏ ਆ, ਨਮਕ, ਮਿਰਚ, ਹਲਦੀ ਹੋ ਗਿਆ, ਧਨੀਆ ਹੋ ਗਿਆ, ਗਰਮ ਮਸਾਲਾ ਹੋ ਗਿਆ, ਤੇ ਇੱਕ ਆਪਾਂ ਜਿਹੜੇ ਖੜੇ ਮਸਾਲੇ ਲਿਆ ਕੇ ਪੀਸਦੇ ਆ, ਉਹਨਾਂ ਦੀ ਕੁਆਂਟਿਟੀ ਮਤਲਬ ਹੁੰਦੀ ਹੈ ਮੈਨੇਜ ਕਰਨੀ, ਹੋਰ ਤਾਂ ਕੁਛ ਨਹੀਂ ਹੁੰਦਾ ਸਪੈਸ਼ਲ ਮਸਾਲੇ।
ਅੱਛਾ ਜੀ। ਜੀ। ਓਕੇ।
ਤੇ ਹਾਂਜੀ, ਬਾਕੀ ਹੁੰਦਾ ਜਿੱਦਾਂ ਕਸੂਰੀ ਮੇਥੀ ਹੋ ਗਈ ਤੇ ਆਪਣੀ ਹੋ ਗਈ ਇਹ ਆ ਦੇਗੀ ਮਿਰਚ ਵਗੈਰਾ।
ਓਕੇ। ਭਾਜੀ, ਇਹ ਚੰਪਾਰਨ ਸਟਾਈਲ ਹੁੰਦਾ ਮੀਟ ਤੁਹਾਡਾ, ਪਰ ਉਹਦੇ ਵਿੱਚ ਸਾਰਾ ਕੁਝ ਸਾਬਤਾ ਹੀ ਪਾ ਦਿੰਦੇ ਹੋ?
ਹਾਂਜੀ ਹਾਂਜੀ। ਪਰ ਉਹਦੇ ਵਿੱਚ ਮਸਾਲੇ ਬਹੁਤ ਤੇਜ਼ ਹੁੰਦੇ ਆ ਜੀ, ਆਪਾਂ ਪੰਜਾਬੀ ਉਹ ਖਾ ਨਹੀਂ ਸਕਦੇ ਉਹਨੇ। ਤੇ ਆਪਾਂ ਹੁਣ ਮਸਾਲੇ ਆਪਾਂ ਜਿਵੇਂ ਆਪਣੇ ਪੰਜਾਬੀ ਖਾਂਦੇ ਆ ਮੀਡੀਅਮ, ਉਸ ਤਰ੍ਹਾਂ ਦਾ ਰੱਖਾਂਗੇ।
ਅੱਛਾ। ਓਕੇ। ਤੇ
ਹਾਂਜੀ, ਤੇ ਬਾਕੀ ਆਪਾਂ ਪਿਆਜ਼ ਪਹਿਲਾਂ ਆਪਾਂ ਫਰਾਈ ਕਰਾਂਗੇ, ਉਹ ਹਾਂਡੀ ਦੇ ਵਿੱਚ ਹੀ ਆਪਾਂ ਕਰਾਂਗੇ, ਫਿਰ ਪਿਆਜ਼ ਖੜਾ ਖੜਾ ਨਹੀਂ ਰਹਿੰਦਾ।
ਓਕੇ। ਅੱਛਾ, ਮਤਲਬ ਸਾਰਾ ਜਿੰਨਾ ਤੁਹਾਡਾ ਚਿਕਨ ਰੈਡੀ ਹੋਣਾ ਉਹ ਸਾਰਾ ਹਾਂਡੀ ਵਿੱਚ ਹੀ ਹੋਣਾ, ਕੁੱਜੇ ਵਿੱਚ?
ਹਾਂਡੀ 'ਚ ਹੀ ਹੋਣਾ। ਹਾਂਜੀ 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 ਹਾਂਜੀ।
ਚਲੋ ਜੀ।
ਆਪਣਾ ਤੌੜੀ ਕਹਿੰਦੇ ਆ ਪਿੰਡਾਂ ਵਿੱਚ ਤਾਂ ਜੀ।
ਤੌੜੀ, ਹਾਂ, ਮਾਲਵੇ ਚ ਤੌੜੀ ਕਹਿੰਦੇ ਆ, ਸਾਡੇ ਦੁਆਬੇ ਚ ਕੁੱਜਾ ਕਹਿੰਦੇ ਆ, ਕੁੱਜਾ ਕਹਿੰਦੇ ਆ।
ਹਾਂਜੀ, ਇੱਥੇ। ਹਾਂਜੀ, ਕੁੱਜਾ ਵੀ ਕਹਿੰਦੇ ਆ, ਹਾਂਜੀ। ਇਹ ਸ਼ਹਿਰਾਂ ਵਿੱਚ ਥੋੜਾ ਹਾਂਡੀ ਕਹਿੰਦੇ, ਹਿੰਦੀ ਸਮਝਦੇ ਆ।
ਕਿਆ ਬਾਤ ਨਹੀਂ, ਸਾਡੇ ਵਾਸਤੇ ਤਾਂ ਜੀ ਕੁੱਜੇ ਵਾਲਾ ਮੀਟ ਹੀ ਹੈ ਜੀ।
ਹਾਂਜੀ, ਕੁੱਜੇ ਵਾਲਾ ਹੀ ਆਪਣੇ ਲਈ ਤਾਂ। ਹਾਂਜੀ ਹਾਂਜੀ।
ਚਲੋ ਫਿਰ, ਤੇ ਆਪਾਂ ਹੁਣ ਇੱਥੋਂ ਕਿੱਧਰ ਜਾਣਾ ਜੀ? ਉਹ ਦੂਸਰੇ ਪਾਸੇ?
ਆਪਾਂ ਹੁਣ ਜਿੱਥੇ ਬਣਾਉਂਦੇ ਆ ਜੀ ਉਹਦੇ ਤੇ ਬਣਾ, ਉੱਥੇ ਚੱਲਦੇ ਆ ਜੀ।
ਚਲੋ ਠੀਕ ਹੈ ਭੈਣ ਜੀ।
ਚਲੋ। ਹਾਂਜੀ।
ਲਓ ਜੀ, ਸਰੋਂ ਦਾ ਤੇਲ ਆ ਗਿਆ ਵਿੱਚ ਪਹਿਲਾਂ।
ਹਾਂਜੀ।
ਭੈਣ ਜੀ, ਸਾਰਾ ਤੁਸੀਂ ਇਹ ਜਿਹੜਾ ਵੀ ਖਾਣਾ ਸਰੋਂ ਦੇ ਤੇਲ 'ਚ ਬਣਾਉਂਦੇ ਹੋ?
ਹਾਂਜੀ, ਇਹ ਸਰੋਂ ਦੇ ਤੇਲ 'ਚ ਬਣਦਾ। ਇਹਦੇ ਵਿੱਚ ਹੋਰ ਕੁਛ ਵੀ ਕੋਈ ਕਰੀਮ ਜਾਂ ਕੋਈ ਕੁਛ ਮੱਖਣ, ਕੋਈ ਘੀ, ਹੋਰ ਕੁਛ ਨਹੀਂ ਐਡ ਹੁੰਦਾ ਜੀ।
ਕੁਛ ਨਹੀਂ ਹੁੰਦਾ।
ਹਾਂਜੀ।
ਅੱਛਾ ਭੈਣ ਜੀ, ਕਿੰਨਾ ਟਾਈਮ ਲੱਗ ਜਾਂਦਾ ਇੱਕ ਜਿਹੜਾ ਤੁਹਾਡਾ ਕੁੱਜੇ ਨੂੰ ਤਿਆਰ ਕਰਨ ਵਾਸਤੇ, ਚਿਕਨ ਤਿਆਰ ਕਰਨ ਨੂੰ?
ਇਹ ਜਿਹੜਾ ਚਿਕਨ ਵਾਲਾ ਕੁੱਜਾ ਜੀ, ਇਹ ਤਾਂ ਪੰਤਾਲੀ ਮਿੰਟ 'ਚ ਤਿਆਰ ਹੋ ਜਾਂਦਾ ਤੇ ਇਹਨੂੰ ਘੰਟਾ ਸਵਾ ਘੰਟਾ ਲੱਗ ਜਾਂਦਾ ਮਟਨ ਨੂੰ ਜੀ।
ਮਟਨ ਨੂੰ ਸਵਾ ਘੰਟਾ ਲੱਗ ਜਾਂਦਾ।
ਹਾਂਜੀ ਹਾਂਜੀ।
ਅੱਛਾ, ਇਹਦੇ ਵਿੱਚ ਮਟਨ ਬਣਾਇਆ ਰਿਹਾ
ਹਾਂਜੀ, ਇਹ 'ਚ ਮਟਨ ਬਣਾ ਰਹੇ ਹਾਂ। ਇਹ ਵਾ ਖੜੇ ਮਸਾਲੇ ਪਾਏ ਆ ਜੀ, ਜੀਰਾ ਪਾਇਆ।
ਜੀ।
ਹਾਂਜੀ। ਤੇ ਹੁਣ ਆਪਾਂ ਭੁੰਨਾਂਗੇ ਪਹਿਲਾਂ ਪਿਆਜ਼ ਜੀ, ਤਾਂ ਕਿ ਫਿਰ ਉਹ ਖੜੇ ਖੜੇ ਨਾ ਰਹਿਣ ਜੀ ਪਿਆਜ਼ ਜਿਹੜੇ।
ਕਿਆ ਬਾਤ। ਅੱਛਾ ਜੀ।
ਜਿੱਦਾਂ ਚੰਪਾਰਨ ਵਿੱਚ ਖੜੇ ਖੜੇ ਰਹਿੰਦੇ ਜੀ, ਉਹ ਚੀਜ਼ ਨਹੀਂ ਠੀਕ ਜੀ ਲੱਗਦੀ।
ਹਾਂਜੀ, ਉਹਦੇ ਵਿੱਚ ਤਾਂ ਲਸਣ ਵੀ ਸਾਰਾ ਇਕੱਠਾ ਹੀ ਪਾ ਦਿੰਦੇ ਆ ਸਾਰਾ ਕੁਛ ਹੈ ਨਾ।
ਹਾਂਜੀ ਹਾਂਜੀ ਹਾਂਜੀ, ਉਹ ਸਾਬਤ ਹੀ ਪਾ ਦਿੰਦੇ ਆ, ਉਹਨਾਂ ਦੀ ਉਹ ਰੈਸਪੀ ਹੈ ਜੀ ਅਲੱਗ।
ਕਿੰਨੀ ਕੁਆਂਟੀਟੀ ਵਿੱਚ ਤੁਸੀਂ ਕਿੰਨਾ ਕਾਫੀ ਪਿਆਜ਼ ਪਾਤਾ ਇਹਦੇ ਵਿੱਚ?
ਇਹਦੇ ਵਿੱਚ ਹਾਂਜੀ, ਇਹ ਕਿੱਲੋ ਦੇ ਚਿਕਨ ਦੇ ਹਿਸਾਬ ਨਾਲ ਪਿਆਜ਼ ਪਿਆ ਜੀ, ਅੱਠ ਸੌ ਗ੍ਰਾਮ ਪਿਆਜ਼ ਹੁੰਦਾ। ਕਿਉਂਕਿ ਪਿਆਜ਼ ਨਹੀਂ ਗ੍ਰੇਵੀ ਬਣਾਉਣੀ ਹੈ ਜੀ ਇਹਦੀ। ਬਾਕੀ ਆਪਾਂ ਟਮਾਟਰ ਹੋ ਗਿਆ, ਲਸਣ ਹੋ ਗਿਆ, ਅਦਰਕ, ਹਰੀ ਮਿਰਚ ਉਹ ਪੀਸ ਕੇ ਪਾਉਂਦੇ ਹਾਂ ਉਹਦੇ ਵਿੱਚ ਪਾ ਦਿੰਦੇ ਜਦੋਂ ਮੈਰੀਨੇਸ਼ਨ ਕਰਦੇ ਹਾਂ। ਹੁਣ ਇਹ ਪਿਆਜ਼ ਫਰਾਈ ਕਰਨ ਤੋਂ ਬਾਅਦ ਹੀ ਆਪਾਂ ਚਿਕਨ ਇਹ 'ਚ ਮਿਕਸ ਕਰਾਂਗੇ। ਫਿਰ ਨਾਲ ਨਾਲ ਥੋੜ੍ਹਾ ਥੋੜ੍ਹਾ ਹੋਰ ਪਾ ਦਿੰਦੇ ਹੁੰਦੇ ਹਾਂ ਜੀ।
ਅੱਛਾ, ਤੁਸੀਂ ਇਹਦੇ 'ਚ ਫਿਰ ਕੋਲਾ ਐਡ ਕਰਦੇ ਰਹਿੰਦੇ ਹੋ ਉੱਪਰੋਂ?
ਹਾਂਜੀ, ਐਡ ਕਰ ਦਿੰਦੇ ਹਾਂ ਜਦੋਂ ਆਪਾਂ ਲੋੜ ਮੁਤਾਬਕ ਫਿਰ ਐਡ ਕਰ ਦਿੰਦੇ।
ਭਾਜੀ, ਇਹਨਾਂ ਨੂੰ ਉਹ ਪ੍ਰੋਡਕਟ ਠੀਕ ਨਹੀਂ ਰਹਿਣਾ ਜਿਹੜਾ ਆਪਣਾ ਪ੍ਰੋਡਕਟ ਲੈ ਕੇ ਅਹ, ਦਿੱਤਾ ਸੀ ਲੈ ਕੇ?
ਔਰ ਉਹ ਮੈਨੂੰ ਲੱਗਦਾ ਕਿ ਭਾਜੀ ਜਿਹੜੀ ਚੀਜ਼ ਇਹਦੇ ਤੇ ਸਲੋ ਕੁੱਕ ਹੋਣੀ ਹੈ, ਉਹਦੇ ਤੇ ਫਾਸਟ ਕੁੱਕ ਹੋਣਾ ਬਹੁਤ ਜ਼ਿਆਦਾ।
ਹਾਂਜੀ, ਕਿਉਂਕਿ ਹਾਂਡੀਆਂ ਨੇ ਨਾ ਇਹ ਜਿਹੜੇ ਕੁੱਜੇ ਆ ਜੀ, ਇਹ ਫਿਰ ਸੜ ਜਾਂਦੇ ਜੇ ਜ਼ਿਆਦਾ ਆਪਾਂ ਤੇਜ਼ ਅੱਗ 'ਤੇ ਕਰਦੇ। ਮੈਂ ਪਹਿਲਾਂ ਹੀ ਗੈਸ 'ਤੇ ਬਣਾ ਕੇ ਵੀ ਦੇਖਿਆ ਘਰ ਆਪਣੇ, ਅਤੇ ਉਹ ਫਿਰ ਉਸ ਸਵਾਦ ਜਿਹਾ ਨਹੀਂ ਆਉਂਦਾ, ਜਲ ਜਾਂਦੀ ਹੈ ਮਤਲਬ ਨੀਚੇ ਤੋਂ ਕੁੱਜਾ ਆ।
ਜਿਹੜੀ ਜਿਹੜੀ ਚੀਜ਼ ਜਿਹੜਾ ਸਲੋ ਕੁਕਿੰਗ ਦੇ ਵਿੱਚ ਫਲੇਵਰ ਆਉਂਦਾ, ਉਹ ਫਿਰ ਫਾਸਟ ਨਹੀਂ ਆਉਂਦਾ।
ਹਾਂਜੀ, ਫਿਰ ਮਿੱਟੀ ਦਾ ਬਰਤਨ ਹੈ, ਸਲੋ ਕੁਕਿੰਗ 'ਤੇ ਹੀ ਬਣ, ਉਹੀ ਟੇਸਟ ਵੀ ਉਹਦੇ ਵਿੱਚ ਆਉਂਦਾ ਫਿਰ ਵਧੀਆ।
ਹਾਂਜੀ ਭਾਜੀ, ਰਜਤ ਭਾਜੀ, ਕਿਵੇਂ ਲੱਗਾ ਫਿਰ?
ਹਾਂਜੀ। ਦੇਖੋ, ਹਜੇ ਤੱਕ ਤਾਂ ਪ੍ਰੋਸੈਸ ਦੇਖ ਕੇ ਵਧੀਆ ਲੱਗ ਰਿਹਾ ਪਿਆ, ਕਿਉਂਕਿ ਆਪਾਂ ਨਾਰਮਲੀ ਦੇਖਦੇ ਹਾਂ ਕਿ ਬਿਹਾਰ ਦੇ ਵਿੱਚ ਫੇਮਸ ਹੈ ਨਾ ਇੱਦਾਂ ਦਾ ਹਾਂਡੀ ਦਮ ਲਗਾ ਕੇ, ਰਾਜਸਥਾਨ ਦੇ ਵਿੱਚ, ਤੇ ਪੰਜਾਬ 'ਚ ਲੁਧਿਆਣੇ 'ਚ ਆਹ ਚੀਜ਼ ਕਰਦੇ ਪਏ ਆ, ਹੈ ਨਾ।
ਹੂੰ ਰਾਜਸਥਾਨ ਦੇ ਵਿੱਚ ਵੀ ਆ। ਹੂੰ ਉਹ ਵੀ ਪੰਜਾਬੀ ਭਰਾ।
ਵੇਟ ਕਰ ਰਹੇ ਹਾਂ ਕਿ ਦੇਖੋ, ਦੇਖਣ 'ਚ ਤਾਂ ਬੜਾ ਮਜ਼ਾ ਆ ਰਿਹਾ, ਔਰ ਮੈਰੀਨੇਸ਼ਨ ਮੈਰੀਨੇਸ਼ਨ ਦੇਖ ਕੇ ਵੀ ਬੜਾ ਵਧੀਆ ਲੱਗਾ ਕਿ ਕਿੰਨਾ ਜ਼ਬਰਦਸਤ ਉਹਦਾ ਕਲਰ ਵਗੈਰਾ ਤੇ ਫਰੈਗਰੈਂਸ ਕਿੰਨੀ ਜ਼ਬਰਦਸਤ ਸੀਗੀ, ਹੈ ਨਾ।
ਤੇ ਬਣ ਕੇ ਕਿਵੇਂ ਦਾ ਨਿਕਲਦਾ? ਹੂੰ
ਤੇ let's wait, ਦੇਖਦੇ ਹਾਂ ਕੀ ਚੀਜ਼ ਬਣ ਕੇ ਨਿਕਲਦੀ ਹੈ।
ਬਿਲਕੁਲ ਬਿਲਕੁਲ। ਤੇ ਲਓ ਜੀ, ਆਹ ਹਾਂਡੀ ਰੈਡੀ ਹੈ ਜੀ, ਤੜਕਾ ਰੈਡੀ ਹੋ ਰਿਹਾ। ਹੁਣ ਇਸ ਤੋਂ ਬਾਅਦ ਦੇ ਵਿੱਚ ਇਹਦੇ ਵਿੱਚ ਪਊਗਾ ਚਿਕਨ ਤੇ ਇਹਦੇ ਵਿੱਚ ਮਟਨ ਜਿਹੜਾ ਆ ਉਹ ਬਾਹਰ ਨਿਕਲਣ ਲਈ ਹੁਣ ਉਬਾਲੇ ਮਾਰ ਰਿਹਾ। ਜਲਦੀ ਜਲਦੀ ਇਹਨੂੰ ਬਾਹਰ ਕੱਢਦੇ ਆ ਜੀ ਤੇ ਹੁਣ ਤੁਹਾਨੂੰ ਦਿਖਾਉਂਦੇ ਆ ਵੀ ਇਹ ਤੋਂ ਕਿਵੇਂ ਦਾ ਫਲੇਵਰ ਨਿਕਲਦਾ ਇਹਨਾਂ ਦਾ ਜੀ। ਤੇ ਲਓ ਜੀ, ਆਹ ਸਾਡੇ ਹੁਣ ਪਿਆਜ਼ ਹੋ ਗਿਆ ਰੈਡੀ।
ਹਾਂਜੀ,
ਤੇ ਹਾਂਜੀ ਭਾਜੀ, ਹੁਣ ਅੱਗੇ ਕੀ ਅ, ਤਿਆਰੀ ਹੈ ਜੀ ਇਹਦੀ?
ਹੁਣ ਆਪਣਾ ਜਿਹੜਾ ਚਿਕਨ ਮੈਰੀਨੇਸ਼ਨ ਕੀਤਾ ਹੋਇਆ ਜੀ, ਆਪਾਂ ਹੁਣ ਇਹਨੂੰ ਪਾਵਾਂਗੇ ਇਹਦੇ ਵਿੱਚ।
ਓਹੋ ਹੋ, ਪਹਿਲਾਂ ਚਿਕਨ ਦਿਖਾਈਏ ਤੁਹਾਨੂੰ ਇੱਕ ਵਾਰੀ, ਫੇਰ ਗੱਲ ਕਰਿਓ।
ਹਾਂਜੀ ਹਾਂਜੀ ਹਾਂ ਹਾਂਜੀ।
ਕਿਆ ਬਾਤ ਹੈ। ਭੈਣ ਜੀ, ਕੀ ਕੀ ਪਾਇਆ ਇਹਦੇ ਵਿੱਚ ਤੁਸੀਂ?
ਇਹਦੇ ਵਿੱਚ ਨਮਕ, ਮਿਰਚ ਹੈ ਜੀ, ਮਸਾਲਾ ਹੈ, ਗਰਮ ਮਸਾਲਾ, ਧਨੀਆ ਅਤੇ ਦੇਗੀ ਮਿਰਚ ਹੈ, ਕਸੂਰੀ ਮੇਥੀ ਹੈ ਅਤੇ ਇੱਕ ਕਿਚਨ ਕਿੰਗ ਮਸਾਲਾ ਹੈ।
ਜੀ। ਅੱਛਾ, ਕਿਆ ਬਾਤ।
ਹਾਂਜੀ, ਅਤੇ ਸਰ੍ਹੋਂ ਦਾ ਤੇਲ ਨਾਲ ਥੋੜ੍ਹੀ ਜਿਹੀ ਕਰਨਾ ਪੈਂਦਾ ਤਾਂ ਕਿ ਇਹ ਸਾਰਾ ਰਚ ਜਾਵੇ, ਮਸਾਲੇ ਉਹਨੂੰ ਫੜ ਲੈਣ।
ਅੱਛਾ,
ਇਹਦੀ ਕੁਆਂਟੀਟੀ ਕੀ ਹੈ?
ਵਾਹ ਜੀ।
ਇਹਦੀ ਕਿੱਲੋ ਹੈ, ਇੱਕ ਕਿੱਲੋ ਇੱਕ ਹਾਂਡੀ 'ਚ ਬਣਦਾ ਹੈ।
ਇਹ ਪੂਰਾ ਇੱਕ ਕੇ ਜੀ ਹੈ।
ਅੱਛਾ, ਮਤਲਬ ਇੱਕ ਕਿੱਲੋ ਦੀ ਕੁਆਂਟੀਟੀ ਦਿੰਦੇ ਤੁਸੀਂ ਇੱਥੇ?
ਹਾਂਜੀ, ਕਿੱਲੋ ਇੱਕ ਆਪਾਂ ਇੱਕ ਕਿੱਲੋ ਚਿਕਨ ਇੱਕ ਹਾਂਡੀ 'ਚ ਬਣਾਉਂਦੇ ਹਾਂ, ਫਿਰ ਜ਼ਿਆਦਾ ਬਣਾਉਂਦੇ ਘੁਲ ਜਾਂਦਾ ਹੈ ਫਿਰ।
ਅੱਛਾ ਜੀ, ਅੱਛਾ, ਤੇ ਇਹ ਰੇਟ ਕੀ ਹੈ ਭੈਣ ਜੀ ਇਹਨਾਂ ਦਾ?
ਹਾਂਜੀ, ਇਹਨਾਂ ਦਾ ਰੇਟ ਹੈਗਾ ਜੀ, ਕਿਲੋ ਹੈਗਾ ਛੇ ਸੌ ਰੁਪਏ ਦਾ ਤੇ ਪਾਈਆ ਡੇਢ ਸੌ ਦਾ, ਅੱਧਾ ਕਿਲੋ ਤਿੰਨ ਸੌ।
ਅੱਛਾ ਜੀ। ਅੱਛਾ ਜੀ, ਵਾਹ ਜੀ ਵਾਹ।
ਹਾਂਜੀ।
ਅੱਛਾ, ਮਤਲਬ ਜਿੰਨਾ ਮਰਜ਼ੀ। ਅੱਛਾ, ਜਿਹੜਾ ਸਰਵ ਕਰਦੇ ਤੁਸੀਂ ਇਹ ਹਾਂਡੀ 'ਚ ਕਰਦੇ ਹੋ ਜਾਂ ਤੁਸੀਂ ਪਲੇਟ 'ਚ ਪਾ ਕੇ ਕਰਦੇ ਹੋ?
ਇਹ ਤਾਂ ਭਾਈ ਹੁਣ ਕਸਟਮਰ ਜਿੱਦਾਂ ਤੇ ਕਸਟਮਰ ਤੇ ਡਿਪੈਂਡ ਹੈ, ਜੇ ਪੂਰੀ ਹਾਂਡੀ ਲੈਣਾ ਚਾਹੁੰਦੇ ਹੁਣ ਫਿਰ ਹਾਂਡੀ ਵੀ ਦੇ ਦਿੰਦੇ ਆ।
ਅੱਛਾ,
ਜੇ ਹੁਣ ਪਾਈ ਅੱਧਾ ਕਿਲੋ ਲੈਂਦੇ ਉਹ ਤਾਂ ਫਿਰ ਆਪਾਂ ਨੂੰ ਦੂਸਰੇ ਦੇਣਾ ਹੀ।
ਮਤਲਬ ਹਾਂਡੀ ਜੇ ਲਿਜਾਂਦਾ ਕੋਈ, ਹਾਂਡੀ ਦੇ ਪੈਸੇ ਐਕਸਟਰਾ ਲੈਂਦੇ ਹੋ?
ਨਹੀਂ, ਉਹਦੇ ਤਾਂ ਕੋਈ ਐਕਸਟਰਾ ਪੈਸੇ ਨਹੀਂ ਲੈਂਦੇ।
ਓਕੇ, ਵਿੱਚ ਇਨਕਲੂਡਿੰਗ ਆ ਜਾਂਦਾ ਸਾਰਾ, ਹੈ ਨਾ?
ਹਾਂਜੀ ਹਾਂਜੀ।
ਵਾਹ ਜੀ ਵਾਹ।
ਕੀ ਬਾਤ ਹੈ, ਛੇ ਸੌ ਰੁਪਏ ਦੇ ਵਿੱਚ ਵਿਦ ਹਾਂਡੀ ਇੱਕ ਕਿਲੋ ਚਿਕਨ, ਉਹ ਵੀ ਜਿਹਦੇ ਤੇ ਇੰਨੀ ਮਿਹਨਤ ਲੱਗੀ ਹੋਵੇ। ਕੁਛ ਵੀ ਨਹੀਂ ਹੈਗਾ ਭਾਜੀ ਛੇ ਸੌ ਰੁਪਏ ਦਾ।
ਜੀ ਬਿਲਕੁਲ ਬਿਲਕੁਲ,
ਮੈਨੂੰ ਲੱਗਦਾ ਦੋ ਸੌ ਰੁਪਏ ਦੀ ਤਾਂ ਹਾਂਡੀ ਹੋਣੀ ਹੈ।
ਪੱਕੀ ਗੱਲ ਆ।
ਹਾਂਜੀ, ਇਹ ਡੇਢ ਕੁ ਸੌ, ਸੌ ਡੇਢ ਸੌ ਚ ਪੈਂਦੀ, ਆਪਾਂ ਇਕੱਠੀਆਂ ਲਿਆਉਂਦੇ ਆਪਾਂ ਨੂੰ।
ਤੁਸੀਂ ਇਕੱਠੀਆਂ ਲਿਆਨੇ ਆ ਜੀ, ਮੈਂ ਮਾਰਕੀਟ 'ਚ ਲੈਣ ਗਿਆ ਸੀ ਪਿੱਛੇ ਜੇ, ਇਹ ਦੋ ਸੌ ਰੁਪਏ ਦੀ ਹਾਂਡੀ ਦਿੰਦੇ ਆ।
ਹਾਂਜੀ ਹਾਂਜੀ, ਮਿਲਦੀ ਏਦਾਂ ਹੀ। ਹਾਂਜੀ ਹਾਂਜੀ, ਮਿਲਦੀ ਹੈ, ਹਾਂਜੀ।
ਭਾਈ ਤੂੰ ਫਗਵਾੜੇ ਰਹਿੰਦਾ, ਭੈਣ ਜੀ ਲੁਧਿਆਣੇ ਰਹਿੰਦੇ ਆ।
ਨਹੀਂ, ਲੁਧਿਆਣੇ ਜ਼ਿਆਦਾ ਮਹਿੰਗੇ ਮਿਲਦੀ ਜੀ।
ਆ ਮੈਨੂੰ ਮੈਨੂੰ ਲੱਗਦਾ ਜਿੱਥੇ ਅਸੀਂ ਰਹਿੰਦੇ ਆ ਉੱਥੇ ਸਾਨੂੰ ਇਹ ਪੰਜਾਹ ਰੁਪਏ ਦੀ ਵੀ ਮਿਲ ਜਾਣੀ ਆ।
ਹਾਂਜੀ ਹਾਂਜੀ ਹਾਂਜੀ
ਤੁਸੀਂ ਫ੍ਰੀ 'ਚ ਵੀ ਬਣਵਾ ਸਕਦੇ ਆ ਭਾਜੀ।
ਇਹ ਵੀ ਗੱਲ ਆ,
ਤੁਹਾਡੇ ਤੁਹਾਡੇ ਉੱਧਰ ਖੇਤ ਖੇਤ ਇੰਨੇ ਵਧੀਆ, ਉੱਥੇ ਮਿੱਟੀ ਹੈ ਨਾ,
ਇਹ ਵੀ ਗੱਲ ਪੱਕੀ ਆ ਭਾਜੀ, ਇਹ ਵੀ ਗੱਲ ਹੋ ਸਕਦਾ, ਹੋ
ਹਾਂਜੀ ਹਾਂਜੀ ਹਾਂਜੀ
ਤੁਹਾਨੂੰ ਉੱਥੇ
ਸਕਦਾ।
ਹਾਂਜੀ, ਲੁਧਿਆਣੇ 'ਚ ਤਾਂ ਬਹੁਤ ਔਖਾ ਹੈ, ਇਹ ਤਾਂ ਪਹਿਲਾਂ ਲੱਭਣੀਆਂ ਪੈਂਦੀਆਂ ਜੀ ਲੁਧਿਆਣੇ 'ਚ ਤਾਂ।
ਕਿਸੇ ਦੋਸਤ ਮਿੱਤਰ ਨੇ ਫ੍ਰੀ ਬਣਾ ਦੇਣੀ।
ਅੱਛਾ ਜੀ, ਨਹੀਂ ਸਾਡੇ ਉਧਰ ਤਾਂ ਬਹੁਤ ਆ ਜੀ, ਜਿੱਥੇ ਮਰਜ਼ੀ।
ਇਹਨਾਂ ਨੂੰ ਤਾਂ ਬਹੁਤ ਔਖਾ ਹੈ।
ਸਾਡੇ ਤਾਂ ਨਕੋਦਰ ਦੇ ਵਿੱਚ ਇੱਕ ਬੰਦੇ ਉਹ ਹੈਗੇ ਆ, ਉਹ ਬਣਾਉਂਦੇ ਇਹੀ ਕੁਛ ਨਹੀਂ।
ਠੀਕ ਹੈ।
ਹੁਣ ਤੁਸੀਂ ਮੇਰੇ ਲਈ ਲੈ ਕੇ ਆਣੀ ਆ ਨੈਕਸਟ ਟਾਈਮ ਹਾਂਡੀ।
ਚਲੋ ਭਾਜੀ, ਨੈਕਸਟ ਟਾਈਮ ਹਾਂਡੀ ਮੇਰੀ ਗਿਫਟ ਹੈਗੀ ਤੁਹਾਨੂੰ, ਮੈਂ ਗਿਫਟ ਕਰੂੰਗਾ ਤੁਹਾਨੂੰ।
ਠੀਕ ਹੈ ਜੀ, ਬਹੁਤ ਵਧੀਆ। ਹਾਂਡੀਆਂ ਤਾਂ ਸਾਡੇ ਕੋਲ ਹੈਗੀਆਂ ਜੀ, ਤੁਸੀਂ ਲੈ ਕੇ ਜਾਣੀ ਲੈ ਜਾਓ ਕੋਈ।
ਨਹੀਂ, ਹਾਂਡੀ ਗਿਫਟ ਕਿਹੜੀ ਕਰਾਂ ਮੈਨੂੰ ਇਹ ਦੱਸ ਵੀ ਚਿਕਨ ਵਾਲੀ ਕਰਨੀ ਕਿ ਮਟਨ ਵਾਲੀ ਕਰਨੀ ਆ ਕਿ ਖਾਲੀ ਕਰਨੀ ਆ?
ਹਾਂਜੀ।
ਖਾਲੀ ਕਰਨੀ ਆ ਤੁਸੀਂ,
ਭਰੀ।
ਓਕੇ, ਖਾਲੀ ਖਾਲੀ ਜਿੰਨੀਆਂ ਖਾਲੀ ਜਿੰਨੀਆਂ ਮਰਜ਼ੀ, ਖਾਲੀ ਕੋਈ ਟੈਨਸ਼ਨ ਨਹੀਂ।
ਚਿਕਨ ਅਸੀਂ ਆਪ ਬਣਾਵਾਂਗੇ।
ਭੈਣ ਜੀ ਮਟਨ ਤਿਆਰ ਹੋ ਗਿਆ ਕਿਦਾਂ?
ਮਟਨ ਆਪਣਾ ਤਿਆਰ ਹੋ ਰਿਹਾ ਜੀ, ਹਜੇ ਨਹੀਂ।
ਹਜੇ ਨਹੀਂ ਹੋਇਆ ਤਿਆਰ।
ਹਾਂਜੀ।
ਭਾਈ ਜਲਦੀ ਕਰ ਲਓ, ਭੁੱਖ ਬਹੁਤ ਲੱਗੀ ਆ, ਸਵੇਰ ਦਾ ਅਸੀਂ ਵੈਸੇ ਹੀ ਨਹੀਂ ਅੱਜ ਕੁਝ ਖਾਧਾ।
ਠੀਕ ਹੈ ਜੀ, ਠੀਕ ਹੈ।
ਭਾਈ ਉਹ ਕੁੱਕਰ ਵਾਲੀ ਯਾਦ ਨਹੀਂ ਆ ਗਈ ਤੈਨੂੰ ਅੱਜ ਇੱਥੇ
ਕੁੱਕਰ ਵਾਲੀ?
ਮਾਛੀਵਾੜਾ ਸਾਹਿਬ?
ਉਹ ਹਾਂਜੀ, ਕਿਆ ਬਾਤ ਹੈ, ਹੈ ਨਾ? ਉਹ ਵੀ ਕਿਆ ਜ਼ਬਰਦਸਤ ਬਣਾਇਆ ਸੀ ਉਹਨਾਂ ਨੇ।
ਉਹ ਵੀ ਇੱਕ ਅਲੱਗ ਹੀ ਸਿਸਟਮ ਹੈ ਨਾ ਉਹਨਾਂ ਦਾ।
ਸਾਹਮਣੇ ਉਹ ਮਟਨ ਲਿਆ ਤੇ ਇੱਧਰ ਲਿਆ ਕੇ ਬਣਵਾ ਲਿਆ, ਹੈ ਨਾ?
ਹਾਂ,
ਵਧੀਆ ਸਿਸਟਮ ਸੀ ਉਹ ਵੀ।
ਤੇ ਉੱਥੇ ਵੀ ਜਿੱਦਾਂ ਹੌਲੀ ਹੌਲੀ ਬਣਦਾ ਸੀ, ਉਹ ਵੀ ਹੌਲੀ ਹੌਲੀ ਬਣਾਉਂਦੇ, ਪੰਤਾਲੀ ਕੁ ਮਿੰਟ ਲਾ ਕੇ।
ਪਰ ਪਰ ਆ ਵੀ ਬੜਾ ਡਿਫਰੈਂਟ ਆ ਭਾਜੀ, ਕਿੱਦਾਂ ਐਨ ਟਾਈਮ ਲਾ ਕੇ ਤੇ ਵਧੀਆ ਤਰ੍ਹਾਂ ਇਹਨੂੰ ਕਿੰਨਾ ਇੱਕ ਘੰਟਾ ਵੇਟ ਕਰਨ ਤੋਂ ਬਾਅਦ ਜਦੋਂ ਚਿਕਨ ਖਾਣਾ ਫਿਰ ਕੀ ਆਪੇ ਹੀ ਸਵਾਦ ਲੱਗਣਾ, ਹੈ ਨਾ?
ਹੂੰ ਬਿਲਕੁਲ। ਭਾਜੀ ਇਹਨੂੰ
ਉੱਪਰੋਂ ਜਿੰਨੀ ਮਿਹਨਤ ਲੱਗਦੀ ਪਈ ਆ ਬਣਾਉਣ 'ਚ ਮਸਾਲੇ।
ਭਾਜੀ ਇਹਨੂੰ ਨਾ ਕੁੱਜੇ ਵਾਲਾ ਚਿਕਨ ਠੀਕ ਹੈ?
<laughs>
ਪੰਜਾਬੀ ਤਾਂ ਫਿਰ ਇਹੀ ਹੋਣਾ ਭਾਜੀ, ਹਿੰਦੀ 'ਚ ਕੁੱਜੇ ਨੂੰ ਹਾਂਡੀ ਕਹਿ ਦਿੰਦੇ ਆ।
ਬਿਲਕੁਲ ਜੀ, ਬਿਲਕੁਲ। ਹੁਣ ਦੇਖੋ ਬਿਹਾਰ ਦਾ ਚੰਪਾਰਨ ਹੈ ਤੇ ਫਿਰ ਪੰਜਾਬੀ ਸਾਨੂੰ ਪੰਜਾਬੀ ਨਾਮ ਰੱਖਣਾ ਪੈਣਾ ਕੋਈ, ਹੈ ਨਾ?
ਹਾਂ ਆਹੋ, ਇਹ ਤਾਂ ਗੱਲ ਹੈਗੀ ਆ। ਬਾਕੀ ਹੁਣ ਟੇਸਟ ਕਰਕੇ ਦੇਖਦੇ ਆ ਵੀ ਕਿਵੇਂ ਦਾ ਬਣਦਾ ਆ। ਭਾਜੀ ਹੁਣ ਕਿੰਨਾ ਟਾਈਮ ਲੱਗਣਾ?
ਚੰਪਾਰਨ, ਚੰਪਾਰਨ ਤਾਂ ਉਹਨਾਂ ਦਾ ਸ਼ਹਿਰ ਹੈ ਇੱਕ।
ਸ਼ਹਿਰ ਹੈ, ਹਾਂਜੀ।
ਹਾਂਜੀ,
ਤੇ ਇਹਨੂੰ ਫਿਰ ਲੁਧਿਆਣੇ ਵਾਲਾ ਨਾਂ, ਇਹਦੇ ਲੁਧਿਆਣੇ ਤੇ ਨਾਮ ਰੱਖ ਦਈਏ ਜੀ ਕੋਈ।
ਹਾਂਜੀ, ਉਹ ਸ਼ਹਿਰ ਦੇ ਨਾਂ ਤੇ ਉਹਨਾਂ ਦੀ। ਹਾਂਜੀ, ਮੈਂ ਤਾਂ ਬੇਟੇ ਨੂੰ ਕਿਹਾ ਸੀ ਵੀ ਆਪਾਂ ਇੱਦਾਂ ਹੀ ਰੱਖ ਦੋ, ਲੁਧਿਆਣੇ ਵਾਲੇ ਕਹਿੰਦੇ ਨਹੀਂ, ਮੈਂ ਕਿਹਾ ਪੰਜਾਬੀ ਹਾਂਡੀ ਰੱਖ ਲਓ ਫਿਰ ਆਪਾਂ ਪੰਜਾਬੀ ਕੁੱਜਾ ਆਪਣਾ ਕੁੱਜਾ ਹੀ ਹੈ ਜੀ ਆਪਣਾ ਤਾਂ।
ਨਹੀਂ ਜੀ ਸਾਡੇ ਲਈ ਤਾਂ ਤੁਹਾਡਾ ਕੁੱਜੇ ਕੁੱਜੇ ਵਾਲਾ ਮੀਟ ਆ ਜੀ, ਕੁੱਜੇ ਵਾਲਾ ਮੀਟ ਆ ਜੀ ਤੁਹਾਡਾ ਤਾਂ।
ਹਾਂਜੀ ਹਾਂਜੀ ਹਾਂਜੀ।
ਅਸੀਂ ਤਾਂ ਇਹਨੂੰ ਕੁੱਜੇ ਵਾਲਾ ਮੀਟ ਦਾ ਨਾਂ ਹੀ ਦੇਵਾਂਗੇ ਭੈਣ ਜੀ।
ਜਿਹੜੇ ਆਪਾਂ ਸਾਰੇ ਸਮਝਦੇ ਜੀ ਕੁੱਜਾ, ਹੁਣ ਸ਼ਹਿਰਾਂ 'ਚ ਕਈ ਸਮਝਦੇ ਨਹੀਂ ਜੀ ਕੁੱਜਾ ਕੀ ਚੀਜ਼ ਆ, ਉਹਨਾਂ ਨੂੰ ਕੀ ਕਹੀਏ ਹੁਣ।
ਹਾਂ ਬਿਲਕੁਲ ਬਿਲਕੁਲ। ਨਾਲੇ ਪਿੰਡਾਂ ਪੇਂਡੂਆਂ ਨੂੰ ਪਤਾ ਹੁੰਦਾ ਨਾ ਘੜੇ ਦੇ ਪਾਣੀ ਦੀ ਕਦਰ ਕਿੰਨੀ ਹੁੰਦੀ ਆ।
ਹਾਂਜੀ, ਕਿੰਨੀ ਹੁੰਦੀ ਆ, ਅਸੀਂ ਅੱਜ ਵੀ ਘੜੇ ਦੇ ਪੀਂਦੇ ਸੀ ਪਾਣੀ।
ਬਿਲਕੁਲ।
ਤੇ ਚਲੋ ਇੱਕ ਬਹੁਤ ਵਧੀਆ, ਵਧਾਈਆਂ ਭੈਣ ਜੀ ਵੀ ਤੁਸੀਂ ਕੁਝ ਨਵੀਂ ਕੋਸ਼ਿਸ਼ ਕੀਤੀ ਆ, ਤੇ ਅਸੀਂ ਚਾਹੁੰਦੇ ਆ ਵੀ ਤੁਸੀਂ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੋ।
ਹਾਂਜੀ
ਪਰ ਅਸੀਂ ਇੱਕ ਹੋਰ ਵੀ ਬੇਨਤੀ ਕਰਦੇ ਵੀ ਜੋ ਤੁਸੀਂ ਪਹਿਲਾਂ ਪਿੱਛੋਂ ਛੱਡ ਕੇ ਆਏ ਹੋ ਨਾ, ਪਰ ਉਹ ਜ਼ਰੂਰ ਸ਼ੁਰੂ ਕਰੋ ਨਾਲ, ਕਿਉਂਕਿ ਲੋਕ ਤੁਹਾਨੂੰ ਉਸ ਖਾਣੇ ਨਾਲ ਜਾਣਦੇ ਸੀ ਜਿਹੜਾ ਖਾਣਾ ਤੁਸੀਂ ਸ਼ੁਰੂ ਕੀਤਾ।
ਹਾਂਜੀ ਹਾਂਜੀ ਲੰਚ, ਹਾਂਜੀ ਹਾਂਜੀ। ਮੈਂ ਵੀ ਉਹ ਖੋ- ਕਰਨਾ ਚਾਹੁੰਦੀ ਹਾਂ ਜੀ ਸ਼ੁਰੂ, ਕੁਛ ਚੀਜ਼ਾਂ ਥੋੜ੍ਹੀਆਂ ਇਹ ਠੀਕ ਹੋਣਗੀਆਂ, ਉਹ ਵੀ ਸ਼ੁਰੂ ਕਰਾਂਗੇ।
ਜੀ ਜੀ।
ਮੇਰੀ ਵੀ ਉਹੀ ਖੁਆਇਸ਼ ਹੈ ਵੀ ਮੈਂ ਉਹੀ ਲੰਚ ਮਤਲਬ ਸਾਰਿਆਂ ਨੂੰ ਵਧੀਆ ਵੈਜ ਖਾਣਾ, ਲੰਚ ਦਾਲ ਸਬਜ਼ੀ।
ਭਾਜੀ, ਉੱਥੇ ਦਾ ਐਕਸਪੀਰੀਅੰਸ ਕਿਵੇਂ ਦਾ ਸੀਗਾ?
ਬਹੁਤ ਵਧੀਆ ਸੀਗਾ ਜੀ।
ਹੂੰ।
ਪਰਮਾਤਮਾ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਸੀਗੀ ਜੀ, ਮੈਨੂੰ ਨਹੀਂ ਪਤਾ ਚੱਲਿਆ ਵੀ ਚੀਜ਼ਾਂ ਕਿੱਦਾਂ ਹੁੰਦੀਆਂ ਗਈਆਂ।
ਅੱਛਾ ਜੀ।
ਅਤੇ ਅਸੀਂ ਅੱਜ ਇੱਥੇ ਬੈਠ ਕੇ ਫੀਲ ਕਰਦੇ ਹਾਂ ਵੀ ਉਹ ਚੀਜ਼ਾਂ ਪਤਾ ਨਹੀਂ ਕਿਵੇਂ ਵਾਪਰੀਆਂ ਸਾਡੇ ਨਾਲ। ਗੁਰੂ ਰਾਮਦਾਸ ਮਹਾਰਾਜ ਨੇ ਉਹ ਸਾਨੂੰ ਬਟ ਬੈਠਦੇ ਹੀ ਸਾਡੇ ਉੱਥੇ ਬੈਠੇ ਜਿਸ ਦਿਨ ਪੰਜ ਮਿੰਟ ਬਾਅਦ ਕਸਟਮਰ ਆਉਣੇ ਸ਼ੁਰੂ ਹੋ ਗਏ ਸੀ। ਅਤੇ ਗੁਰੂ ਰਾਮਦਾਸ ਮਹਾਰਾਜ ਇੰਨੀ ਕਿਰਪਾ ਸੀਗੀ, ਮਤਲਬ ਆਪਾਂ ਬਿਆਨ ਨਹੀਂ ਕਰ ਸਕਦੇ।
ਤੇ ਅੱਜ ਤੇ ਉਸ ਚੀਜ਼ ਨੂੰ ਦੇਖਦੇ ਹੋ?
ਮੈਂ ਅਰਦਾਸ ਕਰਕੇ ਚੱਲੀ ਸੀ ਵੀ ਪਰਮਾਤਮਾ ਮੈਂ ਤੇਰੇ ਉਸ ਭਰੋਸੇ ਚੱਲੀ ਹਾਂ ਅਤੇ ਮੈਨੂੰ ਤੁਸੀਂ ਹੀ ਮਤਲਬ ਦਿਓ।
ਹਾਂ, ਕਿਆ ਬਾਤ। ਤੇ ਉੱਥੇ ਤੁਹਾਡੇ ਨਾਲ ਇੱਕ ਤੁਹਾਡੇ ਭੈਣ ਜੀ ਵੀ, ਸਿਸਟਰ ਵੀ ਸੀ ਤੁਹਾਡੇ?
ਮੇਰੇ ਛੋਟਾ ਸਿਸਟਰ ਵੀ ਸੀ, ਹਾਂਜੀ ਉੱਥੇ।
ਅੱਛਾ, ਤੇ ਹੁਣ ਉਹ ਤੁਹਾਡਾ ਇੱਥੇ ਦੀ ਹੈਲਪ ਕਰਾ ਰਹੇ?
ਸਿਸਟਰ ਹਜੇ ਇੱਥੇ ਹੈਲਪ ਨਹੀਂ ਕਰ ਰਹੇ, ਇੱਥੇ ਚੀਜ਼ਾਂ ਹਜੇ ਥੋੜ੍ਹੀਆਂ ਹੋਰ ਅਲੱਗ ਨੇ ਜੀ। ਇੱਕ ਤਾਂ ਇੱਥੇ ਨੋਨ ਵੈਜ ਦਾ ਕੰਮ ਸ਼ੁਰੂ ਕੀਤਾ ਅਤੇ ਵੈਜ ਦਾ ਸ਼ੁਰੂ ਕਰਾਂਗੇ, ਉਹ ਉਹਨਾਂ ਨੂੰ ਫਿਰ ਮੈਂ ਕਰਾਂਗੀ ਸ਼ਾਮਲ ਇੱਧਰ।
ਅੱਛਾ ਜੀ। ਜੀ। ਓਕੇ ਜੀ, ਫਿਰ ਉਹਨਾਂ ਨੂੰ ਤੁਸੀਂ ਇੱਥੇ ਲੈ ਕੇ ਆਉਂਗੇ ਨਾਲ।
ਹਾਂਜੀ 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 ਕਿਉਂਕਿ ਇੱਥੇ ਲੇਟ ਬਹੁਤ ਹੋ ਜਾਂਦਾ, ਫਿਰ ਉਹ ਸਿਸਟਰ ਆਉਂਦੇ ਆ ਪੰਜ ਕਿਲੋਮੀਟਰ ਤੋਂ, ਫਿਰ ਰਾਤ ਨੂੰ ਜਾਣਾ ਆਉਣਾ ਬਹੁਤ ਔਖਾ ਹੋ ਜਾਂਦਾ।
ਅੱਛਾ ਜੀ। ਪਰ ਕਿਤੇ ਲੱਗਦਾ ਵੀ ਜਿਹੜਾ ਇੱਕ ਲੁਧਿਆਣੇ ਦੇ ਵਿੱਚ ਪੰਜਾਬੀਆਂ ਨੇ ਇੱਕ ਨਵੇਂ ਕੰਮ ਸੈਟਅਪ ਕੀਤੇ ਸੀ, ਤੇ ਕਿਤੇ ਨਾ ਕਿਤੇ ਇਹ ਲੁਧਿਆਣਾ ਕਾਰਪੋਰੇਸ਼ਨ ਜਾਂ ਕੁਛ ਆ ਜਿਹੜੇ ਅ, ਰਸੂਖਦਾਰ ਜਿਹੜੇ ਲੋਕ ਨੇ, ਉਹਨਾਂ ਨੇ ਪੰਜਾਬੀਆਂ ਨਾਲ ਵੀ ਕਿਤੇ ਵਿਤਕਰਾ ਕੀਤਾ ਲੱਗਦਾ?
ਹਾਂਜੀ ਹਾਂਜੀ ਬਹੁਤ ਜ਼ਿਆਦਾ ਵਿਤ ਇਹ ਵਿਤਕਰਾ ਕੀਤਾ ਹੋਇਆ ਜੀ।
ਜੀ।
ਸਾਡੇ ਨਾਲ ਖੁਦ ਹੋਇਆ, ਮੈਂ ਇਸ ਸਨੇਤ ਪਿੰਡ ਦੀ ਹਾਂ ਅਤੇ ਜਿੱਥੇ ਵੀ ਇਹ ਬਣੀ ਹੋਈ ਆ, ਜਿੱਥੇ ਅਸੀਂ ਬੈਠਦੇ ਸੀਗੇ ਰੋਡ 'ਤੇ, ਕੋਈ ਵੀ ਇਹ ਸਾਰਾ ਕਲੋਨੀਆਂ ਬਣੀਆਂ ਸਾਡੇ ਪਿੰਡ ਦੀ ਸਾਡੀਆਂ ਜ਼ਮੀਨਾਂ 'ਚ ਖੁਦ ਦੀਆਂ ਬਣੀਆਂ ਹੋਈਆਂ।
ਜੀ। ਹੂੰ। ਅੱਛਾ ਜੀ।
ਅਤੇ ਸਾਡੇ ਨਾਲ ਦੇਖੋ ਹੁਣ ਸਾਡੇ ਕੋਲ ਕੋਈ ਕਾਰੋਬਾਰ ਨਹੀਂ ਹੈਗਾ, ਸਾਡੇ ਨਾਲ ਇੰਨਾ ਜ਼ਿਆਦਾ ਧੱਕਾ, ਮਤਲਬ ਸਾਨੂੰ ਕੁਛ ਇਹਨੇ ਸਪੋਰਟ ਨਹੀਂ ਕੀਤੀ, ਚਾਹੇ ਉਹ ਮਿਊਨਸੀਪਲ ਕਾਰਪੋਰੇਸ਼ਨ ਵਾਲੇ ਹੋਣ, ਚਾਹੇ ਕੋਈ ਰਾਜਨੀਤਿਕ ਵਾਲੇ ਹੋਣ, ਸਾਨੂੰ ਕਿਸੇ ਨੇ ਸਪੋਰਟ ਨਹੀਂ ਕੀਤੀ।
ਹੂੰ। ਹੂੰ। ਪਰ ਇੱਥੇ ਪ- ਪ੍ਰਵਾਸੀਆਂ ਨੂੰ ਤਾਂ ਜਗ੍ਹਾ, ਪ੍ਰਵਾਸੀ ਤਾਂ ਚੱਕੇ ਨਹੀਂ ਗਏ ਨਾ?
ਸਾਨੂੰ ਪ੍ਰਵਾਸੀ ਤਾਂ ਜਿਨ੍ਹਾਂ ਪ੍ਰਵਾਸੀਆਂ ਦੀ ਸਿਫਾਰਸ਼ ਹੈ ਜੀ ਵੱਡੇ ਮਤਲਬ ਲੋਕਾਂ ਨਾਲ, ਉਹ ਅੱਜ ਵੀ ਉੱਥੇ ਹੀ ਬੈਠੇ ਨੇ। ਸਾਨੂੰ ਕਿਸੇ ਨੇ ਸਪੋਰਟ ਨਹੀਂ ਕੀਤਾ। ਸਾਰਿਆਂ ਨੂੰ ਪੁੱਛਿਆ ਬਹੁਤ, ਅਸੀਂ ਗਏ ਵੀ ਆ ਕਾਫੀ ਜਾਣਿਆਂ ਕੋਲ, ਪਰ ਸਾਨੂੰ ਕਿਸੇ ਨੇ ਨਹੀਂ ਸਮਝਿਆ। ਹੁਣ ਸਾਡੇ ਪਿੰਡ ਦੀ ਸਾਡੀ ਜ਼ਮੀਨ ਸਰਕਾਰ ਨੇ ਰੋਕ ਕੇ ਸਾਨੂੰ ਕੋਈ ਰੁਜ਼ਗਾਰ ਨਹੀਂ ਹੈਗਾ ਕਿ ਸਾਡੇ ਕੋਲ ਹੱਕ ਨਹੀਂ ਸੀਗਾ ਸਾਨੂੰ ਉੱਥੇ ਬੈਠ ਕੇ ਸਾ- ਅਸੀਂ ਕਮਾਈ ਕਰ ਸਕੀਏ।
ਹੂੰ।
ਫਿਰ ਸਾਡੇ ਅਸੀਂ ਕਹਿੰਦੇ ਵੀ ਬੱਚੇ ਬਾਹਰ ਜਾਂਦੇ ਆ ਵੀ ਆਪਾਂ ਪੰਜਾਬੀ ਕੰਮ ਨਹੀਂ ਕਰਦੇ, ਪੰਜਾਬੀ ਕੰਮ ਕਰਨਾ ਚਾਹੁੰਦੇ ਆ, ਪਰ ਸਪੋਰਟ ਨਹੀਂ ਕਰਦੇ ਜੀ।
ਸਪੋਰਟ ਨਹੀਂ ਕਰਦੇ।
ਸਰਕਾਰਾਂ ਸਾਨੂੰ ਸਪੋਰਟ ਨਹੀਂ ਕਰਦੀਆਂ। ਬਾਕੀ ਸਾਨੂੰ ਲੋਕ ਵੀ ਇੱਦਾਂ ਆਪਾਂ ਜੇ ਦੇਖੀਏ ਸਾਰੇ ਸਪੋਰਟ ਕਰਦੇ ਬਹੁਤ ਜ਼ਿਆਦਾ, ਉਹ ਵੀ ਚਾਹੁੰਦੇ ਆ, ਸਾਨੂੰ ਲੱਭਦੇ ਫਿਰਦੇ ਆ ਵੀ ਕਿੱਥੇ, ਮਤਲਬ ਕਿਉਂਕਿ ਲੰਚ ਵੀ ਅਸੀਂ ਦਿੰਦੇ ਸੀਗੇ ਸਾਰਿਆਂ ਨੂੰ ਅਤੇ ਸਾਰੇ ਸਾਨੂੰ ਬਹੁਤ ਵਧੀਆ।
ਹੂੰ। ਹੂੰ। ਹੂੰ।
ਹੁਣ ਅਸੀਂ ਮਤਲਬ ਜਦੋਂ ਉੱਥੇ ਸਾਡੇ ਟਿਕਾਣੇ ਚੁਕਾ ਦਿੱਤਾ, ਉਹ ਵੀ ਸਾਨੂੰ ਕਿੱਥੇ ਲੱਭਣਗੇ।
ਤੇ ਪਰ ਭੈਣ ਜੀ, ਜ਼ੋਮੈਟੋ ਤੋਂ ਸ਼ੁਰੂ ਕਰ ਸਕਦੇ ਹੋ ਤੁਸੀਂ ਲੰਚ ਜਿਹੜਾ ਚੀਜ਼?
ਜ਼ੋਮੈਟੋ ਕੀਤਾ ਹੀ, ਹਾਂਜੀ। ਜਦੋਂ ਆਪਾਂ ਰੈਂਟ ਦੀ ਦੁਕਾਨ 'ਤੇ ਆ ਜਾਂਦੇ ਹਾਂ, ਉੱਥੇ ਚੀਜ਼ਾਂ ਬਹੁਤ ਬਦਲ ਜਾਂਦੀਆਂ ਜੀ, ਚੀਜ਼ਾਂ ਦੇ ਰੇਟ ਬਦਲ ਜਾਂਦੇ, ਖਰਚੇ ਬਦਲ ਬਹੁਤ ਹੋ ਜਾਂਦੇ ਆ, ਬਹੁਤ ਚੀਜ਼ਾਂ ਹੋ ਜਾਂਦੀਆਂ ਅਲੱਗ।
ਅੱਛਾ। ਹੂੰ।
ਅਤੇ ਜਿਹੜਾ ਆਪਾਂ ਮਤਲਬ ਇੱਕ ਕਾਰਟ ਲਾ ਕੇ ਰੋਡ 'ਤੇ, ਉਹਨਾਂ ਨਾਲ ਬਹੁਤ ਆਪਾਂ ਕਸਟਮਰ ਨੂੰ ਸੌ ਡੇਢ ਸੌ ਦੇ ਵਿੱਚ ਬਹੁਤ ਵਧੀਆ ਖਾਣਾ ਖਵਾ ਸਕਦੇ ਹਾਂ।
ਖਵਾਨ ਮਿਲ ਜਾਂਦਾ।
ਇੱਥੇ ਐਕਸਟਰਾ ਖਰਚੇ ਬਹੁਤ ਹੋ ਜਾਂਦੇ ਇਨਸਾਨ ਮਜਬੂਰ ਹੋ ਜਾਂਦਾ ਫਿਰ ਰੇਟ ਦੇ ਵਧਾਉਣ ਲਈ।
ਹੂੰ ਓਕੇ।
ਉਹੀ ਚੀਜ਼ਾਂ ਹੋ ਜਾਂਦੀਆਂ, ਤਾਂ ਹੀ ਫਿਰ ਕੰਮ ਫੇਲ ਹੋ ਜਾਂਦੇ। ਕਈ ਲੋਕਾਂ ਦੇ ਦਿਲ ਟੁੱਟ ਜਾਂਦੇ। ਹੁਣ ਇੱਥੇ ਇੰਨਾ ਸੋਹਣਾ ਰੁਜ਼ਗਾਰ ਸੀਗਾ ਕਾਫੀ ਜਾਣਿਆਂ ਦਾ, ਘੱਟ ਤੋਂ ਘੱਟ ਪੰਜਾਹ ਫੈਮਲੀਆਂ ਇੱਥੇ ਰੁਜ਼ਗਾਰ ਕਰਦੀਆਂ ਹੋਣੀਆਂ ਰੋਡ 'ਤੇ।
ਅੱਛਾ ਜੀ।
ਹਾਂਜੀ, ਇਹੀ ਜੇ ਬਲੋਕ ਸੀਗਾ, ਉੱਥੇ ਵੀ ਕਾਫੀ ਸੀਗੇ।
ਹੂੰ।
ਹੁਣ ਉਹ ਪਤਾ ਹੀ ਨਹੀਂ ਵਿਚਾਰੇ ਕਿੱਥੇ ਚਲੇ ਗਏ, ਕੀ ਕੰਮ ਕਰਦੇ ਆ, ਕੁਛ ਨਹੀਂ ਪਤਾ।
ਅੱਛਾ, ਕੋਈ ਵੀ ਨਹੀਂ ਉਹ ਬਾਅਦ ਚ ਲੱਭਾ, ਕੋਈ ਵੀ ਕਿਤੇ ਦਿਖਿਆ ਨਹੀਂ ਕਿਤੇ ਵੀ?
ਨਹੀਂ, ਸਾਡਾ ਖੁਦ ਦਾ ਮੇਰਾ ਭਾਣਜਾ ਸੀਗਾ ਉਹਨਾਂ ਦਾ, ਮੇਰੇ ਹਸਬੈਂਡ ਦੇ ਭਾਣ ਹੈਗੇ ਤੇ ਸਾਡਾ ਭਾਣਜਾ ਉਹ ਵੀ ਇੱਥੇ ਬਹੁਤ ਵਧੀਆ ਕੰਮ ਕਰ ਰਿਹਾ ਸੀ ਪਿਛਲੇ ਡੇਢ ਸਾਲ ਤੋਂ, ਤੇ ਉਹ ਅੱਜ ਹੁਣ ਵਿਹਲਾ ਬੈਠਾ ਹੈ।
ਹੂੰ। ਹੂੰ।
ਫੈਮਿਲੀ, ਬੱਚੇ, ਦੇਖੋ ਜ਼ਿੰਮੇਵਾਰੀ ਉਹਦੇ ਤੇ, ਕਿੱਥੇ ਜਾਵੇ ਬੰਦਾ?
ਅੱਛਾ।
ਕੋਈ ਰੁਜ਼ਗਾਰ ਨਹੀਂ ਹੈਗਾ, ਕੁਛ ਨਹੀਂ, ਕੋਈ ਸਪੋਰਟ ਨਹੀਂ ਹੈਗੀ ਸਰਕਾਰਾਂ ਦੀ, ਖਾਸ ਕਰਕੇ ਕਿਸੇ ਦੀ ਨਹੀਂ।
ਨਹੀਂ, ਬਿਲਕੁਲ, ਇੱਥੇ ਇੱਥੇ ਜ਼ਰੂਰ ਸਾਨੂੰ ਇੱਕ ਚੀਜ਼ ਅ, ਦੇਖਣੀ ਪੈ ਰਹੀ ਆ ਵੀ ਸਾਨੂੰ ਪੰਜਾਬੀਆਂ ਨੂੰ ਸਪੋਰਟ ਕਰਨ ਵਾਸਤੇ ਇਸ ਟਾਈਮ ਕੋਈ ਵੀ ਨਹੀਂ ਤੇ ਪ੍ਰਵਾਸੀਆਂ ਦੇ ਨਾਲ ਸਾਰੇ ਖੜ ਰਹੇ ਨੇ, ਹਨਾ?
ਹਾਂ ਹਾਂਜੀ, ਪ੍ਰਵਾਸੀਆਂ ਨਾਲ ਤਾਂ ਕਹਿੰਦੇ ਵੀ ਸਾਡੀ ਸਿਫਾਰਸ਼, ਅਗਲਾ ਸਪਾਰ ਪ੍ਰਵਾਸੀ ਤਾਂ ਉਹ ਸਾਹਮਣੇ ਰੋਡ ਤੇ ਅੱਜ ਵੀ ਬੈਠੇ ਨੇ।
ਕਿਆ ਬਾਤ ਹੈ, ਪੰਜਾਬੀਆਂ ਦੀ ਸਿਫਾਰਸ਼ ਹੈ ਨਹੀਂ ਤੇ ਪ੍ਰਵਾਸੀਆਂ ਦੀ ਸਿਫਾਰਸ਼ ਹੋ ਗਈ ਹੈ।
ਉਹਨਾਂ ਨੂੰ ਆਪਾਂ ਹਾਂਜੀ, ਉਹਨਾਂ ਦੀ ਲੱਗਦੀਆਂ ਨੇ, ਕਿਉਂਕਿ ਉਹਨਾਂ ਦੇ ਘਰਾਂ 'ਚ, ਮੌਲਾਂ 'ਚ, ਫੈਕਟਰੀਆਂ 'ਚ ਸਾਰੇ ਪ੍ਰਵਾਸੀ ਉਹ ਕੰਮ ਕਰਦੇ ਆ ਨਾ, ਫਿਰ ਉਹਨਾਂ ਦੀ।
ਵਾਹ ਜੀ ਵਾਹ। ਹੂੰ। ਭੈਣ ਜੀ, ਇੱਕ ਜ਼ਿੰਦਗੀ ਉਹ ਦੇਖੀ ਸੀ ਜਿਹਦੇ ਵਿੱਚ ਮਿਲੀਅਨ ਮਿਲੀਅਨ ਵਿਊ, ਲੋਕ ਕਿੱਦਾਂ ਤੁਹਾਡੇ ਕੋਲ ਆਉਂਦੇ ਤੇ ਤੁਹਾਡੇ ਕੋਲ ਗੱਲ ਕਰਨ ਨੂੰ ਟਾਈਮ ਨਹੀਂ ਹੁੰਦਾ ਸੀ, ਤੇ ਅੱਜ ਦਾ ਤੇ ਉਸ ਦਿਨ ਦਾ ਕਿੰਨਾ ਦਾ ਫਰਕ ਪੈ ਗਿਆ?
ਹਾਂਜੀ ਹਾਂਜੀ, ਬਹੁਤ ਫਰਕ ਪੈ ਗਿਆ ਜੀ ਉਸ ਚੀਜ਼ ਤੋਂ। ਸਾਡਾ ਸਾਰਾ ਸਾਰਾ ਕੰਮ ਖਰਾਬ ਹੋ ਗਿਆ ਜੀ ਸਾਡਾ ਬਿਲਕੁਲ।
ਹੂੰ।
ਸਾਡਾ ਜਿੰਨਾ ਵੀ ਸਾਡਾ ਰੁਜ਼ਗਾਰ ਚੱਲਿਆ ਸੀਗਾ, ਸਾਰਾ ਬੇਕਾਰ ਹੋ ਗਿਆ।
ਹੂੰ।
ਬਹੁਤ ਜ਼ਿਆਦਾ ਮਤਲਬ ਮਨ ਵੀ ਬਹੁਤ ਜ਼ਿਆਦਾ ਟੁੱਟਿਆ। ਇਹ ਤਾਂ ਬੇਟੇ ਨੇ ਜਿੱਦ ਕੀਤੀ ਵੀ ਆਪਾਂ ਕਰ ਲਈਏ ਇੱਥੇ ਕੰਮ। ਮੇਰਾ ਦਿਲ ਨਹੀਂ ਸੀ ਕਰਦਾ ਇੱਥੇ ਕੰਮ ਕਰਨ ਨੂੰ।
ਅੱਛਾ ਜੀ।
ਮਨ ਬਹੁਤ ਟੁੱਟ ਜਾਂਦਾ, ਚੀਜ਼ਾਂ ਬਹੁਤ ਜ਼ਿਆਦਾ ਇੱਦਾਂ ਹੋ ਜਾਂਦੀਆਂ ਨੇ।
ਪਰ ਤੁਸੀਂ ਹੋਰ ਜਗ੍ਹਾ ਕੋਸ਼ਿਸ਼ ਨਹੀਂ ਕੀਤੀ, ਕਿਤੇ ਹੋਰ ਜਗ੍ਹਾ ਟਰਾਈ ਕਰ ਲੈਂਦੇ, ਕੋਈ ਹੋਰ ਏਰੀਆ ਚੈੱਕ ਕਰ ਲੈਂਦੇ?
ਭਾਜੀ ਅਸੀਂ ਤਿੰਨ ਚਾਰ ਜਗ੍ਹਾ 'ਤੇ ਕੋਸ਼ਿਸ਼ ਕੀਤੀ ਆ, ਖੜਨ ਨਹੀਂ ਦਿੰਦੇ।
ਹੂੰ। ਅੱਛਾ।
ਹਾਂਜੀ, ਇੱਕ ਤਾਂ ਕਾਰਪੋਰੇਸ਼ਨ ਨਹੀਂ ਖੜਨ ਦੀ, ਫਿਰ ਜਿਹੜੇ ਰੋਡ ਆ ਤੇ ਜਿਨ੍ਹਾਂ ਦੀਆਂ ਸ਼ੋਪ ਵਗੈਰਾ ਹੁੰਦੀਆਂ ਨੇ, ਉਹ ਵੀ ਨਹੀਂ ਖੜਨ ਦਿੰਦੇ।
ਅੱਛਾ, ਉਹ ਵੀ ਨਹੀਂ ਕਰਨ ਦਿੰਦੇ।
ਹਾਂਜੀ।
ਚਲੋ, ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਸ਼ਾਇਦ ਤੁਹਾਡੀ ਗੱਲ ਕਿਤੇ ਦੂਰ ਤੱਕ ਜਾਵੇ ਤੇ ਆਪਣੇ ਪੰਜਾਬੀਆਂ ਨੂੰ ਕੁਛ ਰਾਹਤ ਤਾਂ ਦੇ ਮਿਲੇ ਸਰਕਾਰ ਵੱਲੋਂ ਵੀ ਜਿਹੜੇ ਕੋਈ ਕੰਮ ਕਰਦੇ ਨੇ। ਤੇ ਪਰ ਦੇਖਦੇ ਹਾਂ ਅੱਗੇ ਕੀ ਬਣਦਾ। ਪਰ ਇਸ ਟਾਈਮ ਜੋ ਸਾਡੇ ਸਾਹਮਣੇ ਬਣ ਰਿਹਾ ਆ ਉਹ ਤੁਹਾਨੂੰ ਦਿਖਾ ਦਈਏ। ਮਟਨ ਬਣ ਰਿਹਾ ਜੀ ਤੇ ਇੱਧਰ ਚਿਕਨ ਬਣ ਰਿਹਾ। ਤੇ ਭਾਜੀ, ਹੋਰ ਕਿੰਨਾ ਟਾਈਮ ਲੱਗਣਾ ਇਹਨੂੰ ਹਜੇ ਬਣਨ ਨੂੰ ਹੋਰ?
ਬਸ ਹੁਣ ਪੰਦਰਾਂ ਕੁ ਮਿੰਟ ਤੱਕ
ਪੰਦਰਾਂ ਕੁ ਮਿੰਟ। ਮਟਨ ਨੂੰ ਪੰਦਰਾਂ ਕੁ ਮਿੰਟ ਲੱਗਣਗੇ।
ਬਸ, ਹਾਂਜੀ।
ਤੇ ਭੈਣ ਜੀ, ਫਿਰ ਕਾਹਦੇ ਨਾਲ ਸਰਵ ਕਰਦੇ ਹੋ ਤੁਸੀਂ ਇਹਨੂੰ, ਰਾਈਸ ਨਾਲ?
ਆਪਾਂ ਰੋ ਰੋਟੀ ਦੇਵਾਂਗੇ, ਤਵੇ ਵਾਲੀ ਰੋਟੀ, ਤੰਦੂਰ ਵਾਲੀ ਰੋਟੀ ਲੈਣੀ ਉਹ ਵੀ ਦੇ ਦਾਂਗੇ।
ਓਕੇ ਜੀ, ਤੰਦੂਰ ਵਾਲੀ ਰੋਟੀ ਵੀ ਤਿਆਰ ਕਰਦੇ ਹੋ ਤੇ ਤਵੇ ਵਾਲੀ ਰੋਟੀ ਵੀ ਤਿਆਰ ਕਰਦੇ ਹੋ।
ਹਾਂਜੀ ਹਾਂਜੀ ਹਾਂਜੀ।
ਉਹ ਵਾਹ ਜੀ ਵਾਹ। ਤੇ ਚਲੋ ਠੀਕ ਹੈ ਭੈਣ ਜੀ, ਫਿਰ ਕਰੋ ਦਵਾ ਦਵ ਤਿਆਰੀ ਫਿਰ।
ਠੀਕ ਹੈ।
ਤੇ ਲਓ ਜੀ, ਸਾਡਾ ਮਟਨ ਰੈਡੀ ਹੋ ਚੁੱਕਿਆ ਆ। ਭੈਣ ਜੀ, ਹੋ ਗਿਆ ਰੈਡੀ ਜੀ?
ਹਾਂਜੀ, ਹੋ ਤੁਸੀਂ ਚੈੱਕ ਕਰ ਸਕਦੇ ਹੋ ਮਟਨ।
ਓਕੇ ਜੀ, ਵਾਹ ਜੀ ਵਾਹ, ਕੀ ਬਾਤ ਹੈ। ਇਹ ਕਹਿੰਦੇ ਚੰਗੀ ਤਰ੍ਹਾਂ ਕੜਛੀ ਘੁਮਾਓ ਭੈਣ ਜੀ। ਕੀ ਬਾਤ ਹੈ। ਓਹੋ ਹੋ ਭਾਜੀ, ਖੁਸ਼ਬੂ ਇੰਨੀ ਜ਼ਬਰਦਸਤ ਆ ਰਹੀ ਆ ਤੇ ਫਲੇਵਰ ਕਿਵੇਂ ਦਾ ਹੋਊਗਾ? ਪਲੀਜ਼ ਜਲਦੀ ਜਲਦੀ ਸਾਨੂੰ ਐਡ ਕਰੋ ਜੀ ਭਾਈ, ਸਾਨੂੰ ਦਿਓ, ਭੁੱਖ ਬਹੁਤ ਲੱਗੀ ਆ।
नहीं आज तक वैसे।
ਐਕਚੁਅਲੀ ਅਸੀਂ ਸਵੇਰ ਦਾ ਅੱਜ ਵੈਸੇ ਵੀ ਨਹੀਂ ਕੁਝ ਖਾ ਕੇ ਆਏ।
मुझे लगा पता नहीं क्या चीज़ है, तभी मैंने पहली बार सुना होगा वो।
ਕੀ ਬਾਤ ਹੈ ਜੀ। Thank you, thank you ਭੈਣ ਜੀ, ਬਹੁਤ ਵਧੀਆ ਲੱਗਾ। ਤੇ ਭੈਣ ਜੀ, ਹੁਣ ਇਹ ਮਟਨ ਤੇ ਚਿਕਨ ਕਿੰਨੀ ਦੇਰ ਚ ਆ ਜਾਣਾ?
ਚਿਕਨ ਜੀ ਹੁਣ ਪੰਦਰਾਂ ਕੁ ਮਿੰਟ।
ਪੰਦਰਾਂ ਮਿੰਟ ਤੱਕ। ਚਲੋ ਜੀ, ਜਦ ਤੱਕ ਅਸੀਂ ਇਹਨੂੰ ਟੇਸਟ ਕਰਦੇ ਹਾਂ, ਜਦ ਤੱਕ ਸਾਡਾ ਉਹ ਚਿਕਨ ਆ ਜਾਏਗਾ ਜੀ। ਤੇ ਲਓ ਜੀ, ਭੈਣ ਜੀ ਸਾਡੀ ਪਲੇਟ ਲੈ ਕੇ ਰੈਡੀ ਹੋ ਆ ਚੁੱਕੇ ਨੇ ਤੇ ਹੁਣ ਚੱਲਦੇ ਹਾਂ ਆਪਾਂ ਸਿੱਧਾ ਡਾਇਰੈਕਟਲੀ ਟੇਸਟਿੰਗ ਟੇਬਲ ਤੇ। ਹੋ ਚੁੱਕੀ ਹੈ ਰੈਡੀ ਤੇ ਹੁਣ ਵਾਰੀ ਆ ਗਈ ਇਹਨੂੰ।
ਦੁਬਾਰਾ ਬੋਲੋ।
ਤੇ ਲਓ ਜੀ, ਪਲੇਟ ਸਾਡੀ ਹੋ ਗਈ ਰੈਡੀ ਤੇ ਹੁਣ ਵਾਰੀ ਆ ਗਈ ਸਾਨੂੰ ਟੇਸਟਿੰਗ ਕਰਨ ਦੀ। ਤੇ ਇਹ ਹੈ ਜੀ ਸਾਡਾ ਕੁੱਜੇ ਵਾਲਾ ਮਟਨ, ਤੇ ਕੁੱਜੇ ਵਾਲਾ ਜਿਹੜਾ ਮੀਟ ਆ ਉਹ ਹੁਣ ਸਾਡਾ ਪਿੱਛੇ ਆ ਰਿਹਾ ਆ ਤੇ ਆਪਾਂ ਹੁਣ ਇਹਨੂੰ ਕਰਦੇ ਟੇਸਟ। ਤੇ ਮੈਨੂੰ ਲੱਗਦਾ ਵੀ ਇਹਨੂੰ ਨਾ ਇੱਕ ਨਵੇਂ ਤਰੀਕੇ ਨਾਲ ਟੇਸਟ ਕਰਨਾ ਚਾਹੀਦਾ ਆ, ਜਿਹੜੀ ਗੱਲ ਆ।
ਇਹਦੇ ਉੱਤੇ ਪੀਸ ਤੇ ਗ੍ਰੇਵੀ ਹੈ ਨਾ
ਬਸ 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 ਭਾਜੀ, ਬਿਲਕੁਲ ਬਿਲਕੁਲ ਸਹੀ ਪਕੜਿਓ ਸਰ। ਮੇਰੇ ਨਾਲ ਰਹਿ ਰਹਿ ਕੇ ਤੂੰ ਸਿਆਣਾ ਹੋ ਗਿਆ ਅੱਗੇ ਨਾਲੋਂ।
ਯਾਰ। ਬਸ ਬਾਈ, ਸਿਆਣੇ ਬੰਦੇ ਮੈਂ ਤਾਂ ਹੀ ਨਾਲ ਰੱਖਦਾ ਹੁੰਦਾ।
ਸੀਰੀਅਸਲੀ, ਕੀ ਬਾਤ ਹੈ ਬਾਈ, ਖੁਸ਼ਬੂ ਇੰਨੀ ਸੋਹਣੀ ਆ ਰਹੀ ਹੈ ਨਾ ਬਈ, ਛੱਡ ਗੱਲਾਂ ਦਿਓ। ਤੇ ਸੋ ਹੁਣ ਵਾਰੀ ਆ ਗਈ ਆਪਣੀ ਇਹਨੂੰ ਟੇਸਟ ਕਰਨ ਦੀ। ਪਹਿਲਾਂ ਤੁਹਾਨੂੰ ਦਿਖਾਦਾ ਇੱਕ ਵਾਰੀ, ਚੈੱਕ ਕਰੋ ਭਾਜੀ। ਆ ਰਿਹਾ ਮੂੰਹ 'ਚ ਪਾਣੀ? ਓ ਹੋ ਹੋ। ਤੇ ਆਪਣੀ ਸਭ ਤੋਂ ਪਹਿਲੀ ਜਿਹੜੀ ਬਾਈਟ ਹੁੰਦੀ ਉਹ ਹੁੰਦੀ ਵੱਡੀ, ਇਸ ਕਰਕੇ ਅੱਧਾ ਸਵਾਦ ਤਾਂ ਸਾਨੂੰ ਬਾਈਟ ਦੇ ਵਿੱਚ ਆ ਜਾਂਦਾ। ਹੂੰ ਰਜਤ ਭਾਜੀ, ਤੁਸੀਂ ਅੱਜ ਮਟਨ ਨਹੀਂ ਨਾ ਖਾ ਰਹੇ ਤੇ ਤੁਸੀਂ ਅੱਜ ਬੜਾ ਕੁਛ ਮਿਸ ਕਰ ਰਹੇ ਹੋ ਭਾਜੀ। ਤੁਹਾਡੀ ਪਸੰਦ ਦਾ, ਜਿੱਦਾਂ ਦਾ ਤੁਸੀਂ ਚਾਹੁੰਦੇ ਸੀ ਨਾ ਭਾਜੀ, ਉਵੇਂ ਦਾ ਮਟਨ ਤੇ ਉਵੇਂ ਦਾ ਹੀ ਇਹਦਾ ਖਾਣਾ। ਕਮਾਲ ਭਾਜੀ, ਸਰਾਈ। ਓਹੋ,
ਮਾਛੀਵਾੜੇ ਦੀ ਯਾਦ ਆ ਗਈ। ਕਿੰਨੇ ਨੰਬਰ ਦਵੋਗੇ ਭਾਜੀ ਫਿਰ ਦਸ ਚੋਂ?
ਮਾਛੀਵਾੜੇ ਦੇ ਨਾਲ ਪ੍ਰੋਪਰ ਕੰਪੇਅਰ, ਬਰਾਬਰ,
ਕਿਆ ਬਾਤ!
ਕਿਉਂਕਿ ਮੇਨ ਚੀਜ਼ ਕਈ ਲੋਕਾਂ ਨੂੰ ਮਾਛੀਵਾੜਾ ਜਾਣਾ ਦੂਰ ਹੋ ਸਕਦਾ, ਪਰ ਲੁਧਿਆਣੇ ਆ ਕੇ ਇਹਨਾਂ ਨੂੰ ਉਹ ਜਿਹੜੀ ਕਮੀ ਪੂਰੀ ਹੋ ਸਕਦੀ ਆ। ਪਰ ਜਿਹੜਾ ਕੁੱਜੇ ਦੇ ਵਿੱਚ ਬਣਾਇਆ ਨਾ, ਬਿਲਕੁਲ ਘੱਟ ਸੇਕ ਦੇ ਉੱਤੇ, ਮੀਡੀਅਮ ਆਂਚ ਤੇ ਜਿਹਨੂੰ ਕਹਿ ਲਓ, ਉਹਦਾ ਜਿਹੜਾ ਫਲੇਵਰ ਆ ਉਹ ਵਾਕਈ ਪਤਾ ਲੱਗਦਾ ਵੀ ਵਾਕਈ ਉਹ ਚੀਜ਼ ਦਾ ਫਲੇਵਰ ਕਿਵੇਂ ਦਾ ਹੋਣਾ ਚਾਹੀਦਾ।
ਮਤਲਬ ਜਿੰਨੀ ਆਪਾਂ ਵੇਟ ਕੀਤੀ, ਵਰਥ ਹੈ।
ਭਾਜੀ ਪੂਰੀ ਵਰਥ ਆ। ਮਤਲਬ ਇੱਦਾਂ ਦਾ ਚਿਕਨ ਮਟਨ ਖਾਣ ਵਾਸਤੇ ਨਾ ਤੁਸੀਂ ਦੋ ਘੰਟੇ ਤਿੰਨ ਘੰਟੇ ਵੀ ਵੇਟ ਕਰਨੀ ਹੋਵੇ ਤਾਂ ਮੈਂ ਕਰ ਸਕਦਾ ਭਾਜੀ, ਬਾਕੀ ਮੈਂ ਕਿਸੇ ਦਾ ਮੈਨੂੰ ਪਤਾ ਨਹੀਂ, ਪਰ ਮੈਂ ਕਰ ਸਕਦਾ ਵੇਟ।
ਹੂੰ।
ਤੇ ਤੁਸੀਂ ਜੇ ਆਰਡਰ ਕਰਨਾ ਪਹਿਲਾਂ ਤੁਸੀਂ ਫੋਨ ਕਰਕੇ ਆਰਡਰ ਕਰ ਸਕਦੇ ਹੋ, ਡਿਸਕ੍ਰਿਪਸ਼ਨ 'ਚ ਅਸੀਂ ਨੰਬਰ ਦੇ ਦਿੰਦੇ ਹਾਂ, ਸਿੱਧੀ ਡਾਇਰੈਕਟ ਕਾਲ ਕਰੋ। ਤੁਹਾਡੇ ਆਉਣ ਤੋਂ ਪਹਿਲਾਂ ਪਹਿਲਾਂ ਤੁਹਾਡਾ ਜਿਹੜਾ ਹੈਗਾ ਆ ਮਟਨ ਜਾਂ ਚਿਕਨ ਰੈਡੀ ਹੋ ਕੇ ਤੁਹਾਡੇ ਲਈ ਰੈਡੀ ਰਹੂਗਾ। ਤੁਸੀਂ ਆਓ ਤੇ ਆਪਣਾ ਇੰਜੋਏ ਕਰੋ ਬਸ। ਠੀਕ ਹੈ ਜੀ। ਹੁਣ ਜਦ ਤੱਕ ਅਸੀਂ ਇਹਨੂੰ ਫਿਨਿਸ਼ ਕਰਦੇ ਹਾਂ, ਤਦ ਤੱਕ ਜਦ ਤੱਕ ਸਾਡਾ ਚਿਕਨ ਆ ਜਾਏ ਉਹਨੂੰ ਵੀ ਟੇਸਟ ਕਰ ਲਈਏ ਤਦ ਤੱਕ। ਹੁਣ ਤੁਸੀਂ ਤੇ ਹੁਣ ਵਾਰੀ ਆ ਗਈ ਆ ਆਪਣੀ ਚਿਕਨ ਦੀ।
ਮੈਨੂੰ ਨਹੀਂ ਪਤਾ, ਮੈਂ ਕਿੱਥੇ ਖਾਧਾ ਸੀ।
ਭੈਣ ਜੀ, ਚਿਕਨ ਹੋ ਗਿਆ ਰੈਡੀ ਜੀ?
ਪਾਲਕ ਪੈਂਦੀ ਹੈ।
ਉਹ 'ਚ ਪਾਲਕ ਪੈਂਦੀ ਹੈ।
ਪਾਲਕ ਮਟਨ ਹੁੰਦਾ, ਕਹਿੰਦੇ ਸਾਗ ਮਟਨ।
ਕਿਆ ਬਾਤ ਹੈ, ਵਾਹ ਜੀ ਵਾਹ।
ਚਲੋ
ਆਹੋ, ਵੱਖਰੀ ਗੱਲ।
ਭਾਜੀ, ਪੰਜਾਬ ਤੋਂ ਬਾਹਰ ਚੱਲ ਜਾਓ, ਸਾਗ ਹੀ ਹੈ ਪਾਲਕ ਵੀ।
ਤੇ ਭੈਣ ਜੀ ਪਲੀਜ਼ ਜਲਦੀ ਸਾਨੂੰ ਹੁਣ ਖਵਾ ਦਿਓ, ਕਿਉਂਕਿ ਮਟਨ ਤੁਹਾਡਾ ਟੇਸਟ ਕਰ ਲਿਆ ਸੀ, ਹੁਣ ਵਾਰੀ ਆ ਗਈ ਚਿਕਨ ਦੀ।
ਪਾਲਕ ਵੀ ਸਾਗ ਹੀ ਹੈ ਜੀ, ਹਰੇ ਰੰਗ ਦੀ ਚੀਜ਼ ਉਹ ਸਾਗ ਹੀ ਹੈ। ਪੰਜਾਬ ਵਿੱਚ ਵੀ ਕਹਿ ਲਓ, ਹੁਣ ਤਾਂ ਪੰਜਾਬ 'ਚ ਸਾਡੇ ਨਿਆਣੇ ਹਿੰਦੀ ਬੋਲਦੇ ਆ ਜੀ। ਬੱਚੇ ਨੂੰ ਕਨਵੈਂਟ ਸਕੂਲ 'ਚ ਪਾ ਦੋ, ਬੱਚਾ ਹਿੰਦੀ ਬੋਲਦਾ, ਪੰਜਾਬੀ ਤਾਂ ਆਉਂਦੀ ਹੋਣੀ।
ਉਹ ਜੀ ਕੀ ਹੈ ਵੀ ਗੱਲ
ਉਹਨਾਂ ਨੂੰ ਤੁਸੀਂ ਦੱਸੋਗੇ ਸਾਗ, ਉਹਨਾਂ ਨੇ ਪਾਲਕ ਨੂੰ ਹੀ ਸਾਗ ਸਮਝ।
ਸਭ ਬਣ ਜਾਂਦਾ, ਇਹਦਾ ਬੜਾ ਸੁੱਖ ਹੈ।
ਹੂੰ।
ਇਹਦੇ 'ਚ ਹੀ ਤਿਆਰ ਹੋ
ਇਹਦੇ 'ਚ ਹੀ ਤਿਆਰ ਹੋਣਾ ਉਹਨੇ।
ਇਹਦੇ 'ਚ ਹੀ ਤਿਆਰ ਹੋ ਜਾਊਗਾ।
ਹਾਂਡੀ ਜੀ, ਔਰ ਕਿੰਨੀ ਯੂਨੀਕ ਚੀਜ਼ ਲੱਗਣੀ ਹੈ ਸੁਣਨ ਵਾਲੇ ਨੂੰ ਤੇ ਖਾਣ ਵਾਲੇ ਨੂੰ।
ਲਿਆਓ ਜੀ। ਨਾ ਨਾ, ਬਸ ਲੋੜ ਹੀ ਨਹੀਂ। ਲਓ ਜੀ, ਸਾਡਾ ਹੋ ਗਿਆ ਚਿਕਨ ਰੈਡੀ। ਰਜਤ ਭਾਜੀ ਆ ਜਾਓ ਹੁਣ
ਆ ਗਏ ਜੀ, ਆ ਗਏ।
ਚਿਕਨ ਵਾਲੇ ਪਾਸੇ। ਤੇ ਲਓ ਜੀ, ਵਾਰੀ ਆ ਗਈ ਹੁਣ ਆਪਣੀ ਚਿਕਨ ਦੀ। ਤੇ ਕਾਫੀ ਦਿਨਾਂ ਬਾਅਦ, ਇੱਕ ਮਿੰਟ ਬਾਈ, ਉਹ ਆ ਗਿਆ, ਉਹਨੂੰ ਰੋਟੀ ਪਾ ਦਿਓ, ਉਹ ਗਈ।
ਕੋਈ ਨਾ, ਰੋਟੀ ਪਾ ਦਿੰਦੇ ਜੀ।
ਤੇ ਕਾਫੀ ਦਿਨਾਂ ਬਾਅਦ ਅਸੀਂ ਚਿਕਨ ਦੀ ਵੀਡੀਓ ਬਣਾ ਰਹੇ ਹਾਂ। ਪਿੱਛੇ ਜਿਹੇ ਅਸੀਂ ਇੱਕ ਜਲੰਧਰ ਦੀ ਵੀਡੀਓ ਬਣਾਈ ਸੀਗੀ, ਉਸ ਤੋਂ ਬਾਅਦ ਸਾਡਾ ਥੋੜ੍ਹਾ ਜਿਹਾ ਮਨ ਖੱਟਾ ਹੋ ਗਿਆ ਚਿਕਨ ਦੀ ਵੀਡੀਓ ਨਾ ਬਣਾਉਣ ਲਈ। ਇਸ ਕਰਕੇ ਅੱਜ ਸਾਨੂੰ ਬਣਿਆ ਵੀ ਘਰੇਲੂ ਚਿਕਨ ਮਿਲ ਰਿਹਾ, ਇਸ ਕਰਕੇ ਅਸੀਂ ਸੋਚਿਆ ਵੀ ਇੱਥੇ ਜ਼ਰੂਰ ਟਰਾਈ ਕਰੀਏ। ਤੇ ਸੋ ਤੁਸੀਂ ਇਹ ਚੈੱਕ ਕਰ ਸਕਦੇ ਹੋ, ਲੈਗ ਪੀਸ ਦੇਖੋ ਕਿੱਡੇ ਕਿੱਡੇ ਨੇ, ਕਿਆ ਬਾਤ ਹੈ, ਪੂਰਾ ਜ਼ਬਰਦਸਤ। ਇੱਧਰ ਦਿਖਾਓ ਭਾਜੀ ਜਰਾ, ਕਿਉਂ ਬਣਦੀ ਕਿ ਨਹੀਂ ਗੱਲ? ਠੀਕ ਹੈ ਨਾ? ਥੰਬਨੇਲ ਆ ਗਈ ਬਿਟੋ?
ਹਾਂਜੀ।
ਲੈ ਬਸ ਆਹ ਥੰਬਨੇਲ ਵਾਸਤੇ ਚਾਹੀਦੀ ਸੀ ਆਪਾਂ ਨੂੰ। ਆਈ ਲੈਂਦੇ ਆ। ਵਾਹ ਜੀ ਵਾਹ। ਤੇ
ਦੇਖਣ 'ਚ ਤਾਂ ਭਾਜੀ ਗ੍ਰੇਵੀ ਲੱਗ ਰਹੀ ਬਹੁਤ ਹੀ ਸ਼ਾਨਦਾਰ,
ਨਾ ਨਾ, ਤੈਨੂੰ ਕਿੱਥੇ ਲੱਗਦੀ ਹੈ, ਐਵੇਂ ਮਰੀ ਜਾਂਦਾ ਤੂੰ। ਪਰ ਜੇ ਤੂੰ ਅੱਜ ਕਿਤੇ ਖਾਧਾ ਹੁੰਦਾ ਨਾ ਬਾਈ, ਸੱਚੀ ਗੱਲ ਆ, ਤੂੰ ਨਾ ਅੱਜ ਮਤਲਬ ਇੱਕ ਜੰਨਤ ਛੱਡੀ ਭਾਜੀ, ਜੰਨਤ। ਕਿਆ
ਪਰ ਵੀਡੀਓ ਦੇਖਣ ਵਾਲੇ ਕਿਸੇ ਬੰਦੇ ਨੇ ਛੱਡਣੀ ਨਹੀਂ ਹੈ, ਜ਼ਰੂਰ ਖਾਣਾ ਇੱਕ ਵਾਰ ਆ ਕੇ ਇੱਥੇ।
ਹੂੰ ਬਈ ਇੱਕ ਗੱਲ ਆ, ਮਾਛੀਵਾੜੇ ਦਾ ਜਿਹੜਾ ਤੁਸੀਂ ਮਟਨ ਚਿਕਨ ਖਾਂਦੇ ਹੋ ਨਾ, ਉਹ ਇੱਥੇ ਆ ਕੇ ਭੁੱਲ ਜਾਓਗੇ ਤੁਸੀਂ। ਆ ਜਿਹੜੇ ਚੰਪਾਰਨ ਵਗੈਰਾ ਬਣਾਉਂਦੇ ਨਾ ਮਾਰਕੀਟ ਦੇ ਵਿੱਚ, ਜਿਹੜੇ ਹੋਰ ਬਣਾਉਂਦੇ, ਉਹਨਾਂ ਨਾਲੋਂ ਕਈ ਗੁਣਾ ਬੈਟਰ ਆ ਭਾਜੀ। ਪੂਰਾ ਜ਼ਬਰਦਸਤ ਗ੍ਰੇਵੀ ਇੰਨੀ ਜ਼ਬਰਦਸਤ ਆ, ਚਿਕਨ ਇੰਨਾ ਵਧੀਆ, ਫਲੇਵਰ ਇੰਨਾ ਵਧੀਆ ਨਿਕਲ ਕੇ ਆ ਰਿਹਾ ਬਈ ਛੱਡ ਗੱਲਾਂ ਦਿਓ। ਤੇ ਮੈਨੂੰ ਨਹੀਂ ਲੱਗਦਾ ਵੀ ਇਸ ਤੋਂ ਉੱਤੇ ਕੋਈ ਵੀ ਹੋਰ ਚੀਜ਼ ਜਿਹੜੀ ਹੈਗੀ ਆ ਪੰਜਾਬੀਆਂ ਨੂੰ ਕਿਤੇ ਖਾਸ ਕਰਕੇ ਮਿਲ ਜੂ। ਤੇ ਬਈ ਪੰਜਾਬੀਓ, ਤੁਹਾਨੂੰ ਤਾਂ ਹੁਣ ਪਤਾ ਹੀ ਆ ਤੁਸੀਂ ਕਿੱਡੀ ਕਿੱਡੀ ਦੂਰ ਤੱਕ ਖਾਣ ਜਾਂਦੇ ਆ। ਤੇ ਆ ਜਾਓ ਹੁਣ ਅ, ਲੁਧਿਆਣੇ। ਭੈਣ ਜੀ, ਇੱਥੇ ਆਓ ਤੇ ਨਾਲ ਨਾਲ ਐਡਰੈਸ ਵੀ ਬੋਲ ਦਿਓ।
ਇਹ ਓਰੀਐਂਟ ਸਿਨੇਮੇ ਵਾਲੀ ਮਾਰਕੀਟ ਹੈ ਜੀ ਤੇ ਭਾਈ ਰਣਧੀਰ ਸਿੰਘ ਨਗਰ, ਲੁਧਿਆਣਾ ਹੈ।
ਜੀ। ਅੱਛਾ, ਭੈਣ ਜੀ ਨੂੰ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਕਿਉਂ ਭੈਣ ਜੀ, ਸਹੀ ਗੱਲ ਹੈ ਨਾ?
ਹਾਂਜੀ ਹਾਂਜੀ, ਬਿਲਕੁਲ।
ਕਿਉਂਕਿ ਇਹਨਾਂ ਨੇ ਇੱਕ ਟਾਈਮ ਦੇ ਵਿੱਚ ਮੱਕੀ ਦੀ ਰੋਟੀ ਸ਼ੁਰੂ ਜਦੋਂ ਕੀਤੀ ਲੁਧਿਆਣੇ ਦੇ ਵਿੱਚ ਨਾ, ਇੰਨਾ ਕੁ ਜ਼ਬਰਦਸਤ ਕੰਮ ਕੀਤਾ ਇਹਨਾਂ ਨੇ, ਹਰੇਕ ਵਲੌਗਰ, ਹਰੇਕ ਫੂਡ ਵਲੌਗਰ ਨੇ ਇਹਨਾਂ ਨੂੰ ਸ਼ੂਟ ਕੀਤਾ, ਇਸ ਤੱਕ ਮੱਕੜ ਤੱਕ ਨੇ ਵੀ ਸ਼ੂਟ ਕਰਕੇ ਗਿਆ ਨਾ।
ਹਾਂਜੀ। ਹਾਂਜੀ। ਹਾਂਜੀ, ਸਾਰੇ ਮੀਡੀਆ ਚੈਨਲ ਵਾਲੇ ਵੀ ਆਏ ਸੀ, ਬਲੌਗਰ ਵੀ ਆਏ ਸੀ ਸਾਰੇ। ਹਾਂਜੀ।
ਬਿਲਕੁਲ, ਤੇ ਹੁਣ ਲੋੜ ਆ ਅਸਲੀ ਭੈਣ ਨੂੰ, ਅੱਜ ਭੈਣ ਦੇ ਨਾਲ ਖੜਨ ਦੀ ਲੋੜ ਆ।
ਹਾਂਜੀ।
ਤੇ ਬਾਈ ਅਸੀਂ ਆਪਣਾ ਫਰਜ਼ ਨਿਭਾਤਾ, ਹੁਣ ਵਾਰੀ ਆ ਤੁਹਾਡੀ, ਤੁਸੀਂ ਕਿੱਦਣ ਆਉਂਦੇ ਹੋ?
ਹਾਂਜੀ।
ਇੱਕ ਸਾਡੇ ਭਰਾ ਜੀ ਨਾਲ ਪਿੱਛੇ ਸਾਡੇ ਖੜੇ ਨੇ ਉਹਨਾਂ ਦੀ, ਕਿਉਂਕਿ ਬਾਈ ਹੁਣਾਂ ਦਾ ਹੈਗਾ ਅ, ਸੁਖਜੀਵਨ ਸਿਫਰੋ ਚੈਨਲ ਆ ਬਾਈ ਹੁਣਾਂ ਦਾ, ਉਹ ਵੀ ਬੜੀ ਮਿਹਨਤ ਕਰ ਰਹੇ ਨੇ।
ਹਾਂਜੀ।
ਤੇ ਬਾਈ ਅੱਜ ਬੜਾ ਮੈਨੂੰ ਸੁਣਾ ਕੇ ਆਇਆ ਕਿ ਪੰਜਾਬੀ ਸਾਡੇ ਕੰਮ ਦੀ ਕਦਰ ਨਹੀਂ ਪਾਉਂਦੇ। ਬਾਈ ਹੁਣ ਪੰਜਾਬੀਆਂ ਨੂੰ ਕਦਰ ਪਾਓ।
ਹਾਂਜੀ, ਵਾਕਈ।
ਅਸੀਂ ਜਿਵੇਂ ਪੰਜਾਬੀ ਭਰਾਵਾਂ ਨੂੰ ਸ਼ੂਟ ਕਰ ਰਹੇ ਹਾਂ, ਤੁਸੀਂ ਵੀ ਉਹ ਦੇਖਿਆ ਕਰੋ ਜਿਹੜੇ ਪੰਜਾਬੀ ਵਲੌਗਰ ਸਿਰਫ ਪੰਜਾਬੀ ਭਰਾਵਾਂ ਨੂੰ ਸਪੋਰਟ ਕਰ ਰਹੇ ਆ। ਤੇ ਹੁਣ ਤੁਹਾਡੀ ਵਾਰੀ ਆ ਵੀ ਹੁਣ ਤੁਹਾਨੂੰ ਤੁਸੀਂ ਸਾਨੂੰ ਸਬਸਕ੍ਰਾਈਬ ਕਰਨਾ ਕਿ ਨਹੀਂ ਕਰਨਾ, ਕਿ ਅਸੀਂ ਵੀ ਫਿਰ ਉਹੀ ਕੰਮ ਸ਼ੁਰੂ ਕਰੀਏ ਜੋ ਬਾਕੀਆਂ ਨੇ ਪੱਗ ਬੰਨ੍ਹ ਕੇ ਉਹ ਇਹ ਕਿਆ ਬਾਈ ਕਿਆ ਬਣਾ ਦਿਆ, ਇਹ ਕਿਆ ਕਰ ਦਿਆ, ਉਹ ਕਿਆ ਕਰ ਦਿਆ, ਬਸ ਉਹ ਤੁਸੀਂ ਸੁਣਨਾ ਤਾਂ ਦੱਸ ਦਿਓ। ਇਸ ਕਰਕੇ ਹੁਣ ਤੁਸੀਂ ਕੀ ਕਰਨਾ, ਜਦ ਤੱਕ ਅਸੀਂ ਆਪਣਾ ਚਿਕਨ ਫਿਨਿਸ਼ ਕਰਦੇ ਹਾਂ, ਜਦ ਤੱਕ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਵੀ ਭੈਣ ਜੀ ਉਹਨਾਂ ਨਵਾਂ ਕੰਮ ਸਟਾਰਟ ਕੀਤਾ, ਤੁਹਾਨੂੰ ਕਿਵੇਂ ਲੱਗਾ, ਤੇ ਭੈਣ ਜੀ ਨੂੰ ਸਪੋਰਟ ਜ਼ਰੂਰ ਆ ਕੇ ਸਾਰਿਆਂ ਨੇ ਕਰਨੀ ਆ। ਤੇ ਨ- ਮਿਲਦੇ ਆ ਜੀ ਹੁਣ ਨੈਕਸਟ ਵੀਡੀਓ ਵਿੱਚ। Thank you so much ਜੀ।